ਅਠਾਈ ਪਰਸੈਂਟ ਸਟੋਨ ਡਸਟ।
ਹੂੰ ਹੂੰ
ਅੱਛਾ, ਮਿੱਟੀ ਪੈਣੀ ਹੈ ਥੱਲੇ।
ਪੈਣੀ ਨਹੀਂ ਮਿੱਟੀ। ਆਹ ਤਾਂ ਇਹਨੂੰ ਬੈੱਡ ਬਣਾ,
ਮਿੱਟੀ ਉਹ ਤਾਂ ਮਿੱਟੀ ਪਾ ਰਹੇ ਆ ਨਾ, ਫਿਰ ਉਹਨਾਂ ਨੇ ਟਰਾਲੀਆਂ ਪੱਟ ਲਈਆਂ।
ਜਿੱਥੇ ਮਰਜ਼ੀ ਸੁਣਨ, ਸਾਡਾ ਨਹੀਂ ਹੈਗਾ। ਸਾਡੇ ਸਾਡੇ ਅਸੀਂ ਜਵਾਬ ਦੇ ਇੱਥੇ।
ਨਹੀਂ ਨਹੀਂ, ਇਹ ਤਾਂ ਤੁਸੀਂ ਜਈ ਸਾਹਿਬ ਹੋ ਕਿ ਐਸਡੀਐਮ ਸਾਹਿਬ ਹੋ?
ਮੇਰੀ ਗੱਲ ਸੁਣੋ, ਮੈਂ Sdo
ਮੈਂ ਐਸਡੀਓ ਸਾਹਿਬ, ਗੱਲ ਪਤਾ ਕੀ ਆ, ਤੁਸੀਂ ਸਾਡੀ ਵੀ ਸੁਣੋ ਮਾਰ
ਵਿਸ਼ਵਜੀਤ ਜੀ, ਮੇਰੀ ਗੱਲ ਸੁਣੋ, ਜਵਾਬਦੇਹੀ ਜਵਾਬਦੇਹੀ ਮੇਰੀ ਹੈਗੀ ਇੱਥੇ।
ਜਵਾਬ ਦੇ
ਉੱਥੇ ਭਾਵੇਂ ਸੋਨਾ ਲਿਆਉਣ, ਭਾਵੇਂ ਕੂੜਾ ਲਿਆਉਣ, ਮੇਰੀ ਕੋਈ ਜਵਾਬਦੇਹੀ ਨਹੀਂ ਇਹਨਾਂ ਦਾ।
ਕੋਈ ਜਵਾਬ ਦੇ ਤਾਂ ਇੱਕ ਮਿੰਟ, ਤੁਸੀਂ ਇਹਦਾ ਗੱਲ ਮੰਨਦੇ ਉੱਤੇ ਲੁੱਕ ਪੈ ਜਾਣੀ ਹੈ
ਨਹੀਂ ਪੈਣੀ ਯਾਰ, ਲੁੱਕ ਕਿੱਥੇ ਪੈਣੀ ਹੈ?
ਲੁੱਕ ਨਹੀਂ ਪੈਣੀ ਇੱਥੇ ਜੀ।
ਕਿਹਨੇ ਕਿਹਾ?
ਤੇ ਕੁਛ ਨਹੀਂ ਪੈਣਾ ਉਹਦੇ।
ਉਹਦੇ ਤੇ ਆਰਸੀਸੀ ਹੋਣੀ, ਕੰਕਰੀਟ
ਆਰਸੀਸੀ ਵਾਲੀ ਸੜਕ।
ਅੱਛਾ, ਉਸ ਤੋਂ ਬਾਅਦ ਆਰਸੀ ਪਾ ਜਿਵੇਂ ਆਹ ਬਣੀਆਂ ਪਈਆਂ,
ਬਸ। ਹਾਂ, ਇਹਦੇ ਨਾਲ ਬਣਨੀ, ਇਹਦੇ ਨਾਲ ਦੀਆਂ।
ਇਹਦੇ ਨਾਲ ਦੀ ਬਣਨੀ।
ਥੱਲੇ ਤਾਂ ਆਹ ਬੈੱਡ ਬਣਾ ਕੇ ਉੱਤੇ ਵੈਟ ਮਿਕਸ ਪਾਉਣਾ ਹੈ।
ਪਰ ਜਦੋਂ ਆਹ ਬਣੀਆਂ ਸੀਗੀਆਂ, ਜਦੋਂ ਆਹ ਸੜਕਾਂ ਬਣੀਆਂ, ਉਦੋਂ ਤੋਂ ਉਹਨਾਂ ਨੇ ਕ੍ਰੈਸ਼ਰ 'ਚ ਕੋਈ ਨਹੀਂ ਪਾਈ ਉਹ ਮਿੱਟੀ ਮੱਟੀ।
ਹੂੰ ਇਹ ਤਾਂ ਕੱਚੀਆਂ ਰਹੀਆਂ।
ਹੁਣ ਉਹਨਾਂ ਨੇ ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਅੱਠ ਟਰਾਲੀਆਂ, ਪਰ ਤੁਹਾਨੂੰ ਮੈਂ ਜਾ ਕੇ ਵਿਖਾ ਦਿੰਦਾ।
ਉਹ ਯਾਰ, ਉਹ ਹੁਣ ਕਿਹਨੇ ਪੱਟੀਆਂ, ਕਿਹਨੇ ਨਹੀਂ ਪੱਟੀਆਂ, ਆ ਖੜੇ ਆ।
देखो जी, ये भाई जी अपने को आठ ट्राली माल भरे पहले वो थारो खड्डो सो है। हर ये चीज की अपन थे बैठा गुरुद्वारे से पानी चक लेने, इसी ईमानदारी क्या है? हेलो गुरु साहिब का हेलो यूं बड़ा क्या है हेलो
ਮਹਾਰਾਜ ਮੇਰੀ ਗੱਲ ਸੁਣੋ, ਜੇਸੀਬੀ ਲੱਗੀ ਪਈ ਆ, ਉੱਥੋਂ ਆਪਣੀ ਗਈ ਆ।
आठ एक
ਫਿਰ ਤੁਸੀਂ ਜਿਹੜਾ ਕਹਿ ਲਓ ਤੁਹਾਡਾ ਜਿਵੇਂ ਵੱਟੇ, ਸਾਨੂੰ ਤਾਂ ਤੁਹਾਡੀ ਬੋਲੀ ਪਤਾ ਨਹੀਂ ਕੀ ਬੋਲਦੇ, ਉਹ ਤੇ ਵੀ ਐਂ ਕਰਕੇ ਅਹ, ਜਿਵੇਂ ਇੰਨੇ ਨੇ ਪਾ ਕੇ ਉਹ ਥੱਲੇ ਥੱਲੇ ਮਿੱਟੀ ਆ। ਮੈਂ ਵੀਡੀਓ ਮੇਰੇ ਕੋਲ ਸਾਰੀ ਪੱਟ ਪੱਟ ਵਿਖਾਈ ਆ।
ए नहीं, वो तो माल मिलाने वास्ते हो, बाकी आठ ट्राली ऊपर भरी को नहीं। मैं झूठ बोला, जो जो गल करांगा तो ये ईमानदारी की करा।
ਉਹ ਮਿੱਟੀ ਵੈਸੇ ਪਾਉਣੀ ਕਿਉਂ ਵਿੱਚ?
पहले पहले अरे भाई जी, जे पादी साडे कोई बंदे ने कोई बात नहीं, जे होगी भी टेस्ट के बुलाओ भी ध्यान को नहीं तो होगी, मेरी बात सोचा तो भी वो चीज को नहीं, वो नया मटेरियल हट गिरा मैं आजो ठीक ना नया ही मटेरियल गिरा,
ਇੱਥੇ ਨਵਾਂ ਆਏਗਾ, ਗੱਡੀਆਂ ਸਿੱਧੀਆਂ ਇੱਥੇ
ਨਵਾਂ ਬਿਲਕੁਲ ਫਰੈਸ਼ ਮਟੀਰੀਅਲ
इत्थे
ਆਉਣਗੀਆਂ,
ਆਊਗਾ ਜੀ।
भी कुछ नहीं गिरांगा।
ਉੱਥੇ ਕਿਤੇ ਨਹੀਂ ਜਾਏ, ਗੱਡੀਆਂ ਸਿੱਧੀਆਂ
ਇਹ ਕਿੱਥੇ ਕਿੱਥੇ ਬਾਨੀ ਹੈ ਜੀ ਜਿਹੜੀ? ਇੱਕ ਤਾਂ ਨੂਰਪੁਰਾ, ਸ਼ਾਹਪੁਰ,
ਆਏ। ਨੂਰਪੁਰਾ ਤੇ ਸ਼ਾਹਪੁਰਾ,
हाँ जी।
ਬਸ ਇਹ ਤਿੰਨੇ ਥਾਵਾਂ ਤੇ ਬਣਨੀ।
ਬਸ ਤਿੰਨੇ ਥਾਵਾਂ।
ਇਹ ਕਿਹਦੇ ਥਰੂ ਆ? ਪੰਜਾਬ ਸਰਕਾਰ ਕੇ ਕੇਂਦਰ ਸਰਕਾਰ ਥਰੂ ਆ?
ਸੈਂਟਰ ਦਾ ਪ੍ਰੋਜੈਕਟ ਹੈ ਜੀ।
ਸੈਂਟਰ ਦਾ ਪ੍ਰੋਜੈਕਟ ਆ। ਇਹਨੂੰ ਫਿਰ ਦੇਖਭਾਲ ਕੋਈ ਮਤਲਬ ਸਰਕਾਰ ਦਾ ਤਾਂ ਕੋਈ ਬੰਦਾ ਨਹੀਂ ਕਰਦਾ, ਐਮਐਲ?
ਨਹੀਂ ਕਰਦੇ ਅਸੀਂ। ਨਹੀਂ, ਉਹਨਾਂ ਦਾ ਕੋਈ ਲੈਣ ਦੇਣ ਨਹੀਂ, ਕੋਈ ਇਨਵੋਲਵਮੈਂਟ ਨਹੀਂ ਹੈਗੀ।
ਅੱਛਾ, ਉਹਨਾਂ ਦਾ ਕੋਈ ਲੈਣ ਦੇਣ ਨਹੀਂ। ਠੀਕ ਹੈ।
ਮਤਲਬ ਸਾਰੇ ਅਪਰੂਵਲ ਆ ਉਹਨਾਂ ਦੀ ਜਾਂਦੀ, ਉਹਨਾਂ ਦੀ ਰეკਮੈਂਡੇਸ਼ਨ ਤੇ ਜਾਂਦੇ, ਰეკਮੈਂਡੇਸ਼ਨ ਤੇ ਜਾਂਦੀਆਂ ਆ, ਬਟ ਇਹ ਨਹੀਂ ਹੈਗਾ ਅਸੀਂ ਬੈਠੇ ਆ ਦੇਖ ਰੇਖ ਲਈ।
ਡੀਸੀ ਸਾਹਿਬ, ਤੇ ਫਿਰ ਗੱਲ ਗੱਲ ਤੁਸੀਂ ਐਸਡੀਓ ਸਾਹਿਬ ਗੁੱਸਾ ਨਾ ਕਰਿਆ ਜੀ। ਮੰਨ ਲਓ ਅੱਜ ਉੱਥੇ ਆਪਾਂ ਵੇਖ ਲਿਆ ਤੇ ਇਹ ਚੀਜ਼ ਦਾ ਰੌਲਾ ਪੈ ਗਿਆ।
ਮਹਾਰਾਜ, ਮੇਰੀ ਗੱਲ ਸੁਣੋ, ਅਸੀਂ ਸਾਡੀ ਡਿਊਟੀ ਕਾਹਦੇ ਵਾਸਤੇ ਹੈ?
ਹਾਂ
ਸਾਨੂੰ ਤੁਸੀਂ ਤਾਂ ਨਹੀਂ ਕਿਹਾ, ਅਸੀਂ ਆਪ ਦੇਖਣ ਗਏ ਆ ਨਾ।
ਮਹਾਰਾਜ, ਤੁਹਾਨੂੰ ਅਸੀਂ ਕਿਹਾ, ਮੈਂ ਸਰਪੰਚ ਨੂੰ ਕਿਹਾ, ਮੈਂ ਕਿਹਾ ਆਹ ਕੀ ਕੰਮ ਹੋ ਰਿਹਾ?
ਨਹੀਂ, ਨਾ ਨਾ,
ਉਹ ਆਂਦਾ ਵੀ ਮੈਂ ਵੀ ਕਿਹਾ ਉਹਨਾਂ ਨੂੰ। ਫਿਰ ਮੈਂ ਤੁਹਾਨੂੰ ਫੋਨ ਕੀਤੇ ਆ ਰਾਤ, ਤੁਹਾਨੂੰ ਵੀ ਕੀਤਾ, ਤੁਹਾਨੂੰ ਵੀ ਕੀਤਾ ਸਰਦਾਰ ਜੀ, ਤੁਹਾਡੀ ਡੀਪੀ ਲੱਗੀ ਆ।
ਬਿਲਕੁਲ ਬਿਲਕੁਲ ਬਿਲਕੁਲ,
ਫਿਰ ਤੁਹਾਡੇ ਐਕਸ਼ਨ ਸਾਹਿਬ,
ਵਿਸ਼ਵਦੀਪ ਵੀਰ, ਇੱਕ ਆਪਣੇ ਸਤਿ ਸ੍ਰੀ ਅਕਾਲ, ਆਪਣੇ ਜੰਡ ਜਿਹੜਾ ਨੂਰਪੁਰ ਤੇ ਜੰਡ ਵਾਲਾ ਪੀਮੇ ਸ਼ਾਹ, ਉਹ ਬਹੁਤ ਪੈਂਡਿੰਗ ਪਈ ਆ, ਉਹ ਵੀ ਥੋੜਾ
ਉਹ ਤਾਂ ਚਲੋ ਉਹ ਤਾਂ ਇਹਨਾਂ ਦਾ ਨਹੀਂ, ਇਹਨਾਂ ਦਾ ਉਹਦਾ ਇਹਨਾਂ ਦਾ
ਉਹ ਤਾਂ ਹਜੇ
ਨਹੀਂ ਕਰਾ ਤਾਂ ਸਕਦੇ ਆ ਨਾ।
ਗੱਲ ਨਹੀਂ। ਇਹ ਤਾਂ ਵਿਚਾਰੇ ਹੁਣ ਜੇ ਤਾਂ ਇਹਨਾਂ ਨੂੰ ਉਹ ਜਿਹਦਾ ਆਊਗਾ ਰੋਡ, ਉਹ ਤਾਂ ਉਹ ਕਰਾਉਣਾ, ਇਹਨਾਂ ਤੋਂ ਉਹ ਨਹੀਂ। ਪਰ ਗੱਲ ਇੱਥੇ ਆ ਜਿਹੜਾ, ਇੱਕ ਮਿੰਟ ਭਰਾ ਜੀ, ਜਿਹੜਾ ਗੱਲ ਇਹ ਆ, ਜਿਹੜਾ ਆਇਆ ਸਮਾਨ ਆਪੋ, ਹੁਣ ਤੁਸੀਂ ਇਹ ਕਹਿਤਾ ਜੀ, ਤੁਸੀਂ ਵੀ ਕਹਿਤਾ ਸਾਡੇ ਬੰਦੇ ਨੇ ਮਿੱਟੀ ਪਾਤੀ ਆ, ਤੁਸੀਂ ਕਹਿਤਾ ਜੀ।
ਕੱਲੀ ਰਹਿ ਤਾਂ ਬੱਜਰੀ ਗਈ ਆ।
ਚੱਕਾ ਹੀ ਕੋਨੀ, ਉਹ ਪੜਿਆ ਜੀ ਉੱਥੇ ਰੋਡਾਂ 'ਚ ਨਹੀਂ ਪਾਉਂਦੇ, ਬਸ ਇੱਥੇ ਮਟੀਰੀਅਲ ਦੂਸਰਾ ਹੀ ਆਓ, ਇੱਥੇ ਬਸ ਉਹ ਮਟੀਰੀਅਲ ਨਹੀਂ ਚੱਕਾਂਗਾ।
ਜਵਾਬਦੇਹੀ ਸਾਡੀ ਇੱਥੇ ਹੈ, ਅਸੀਂ ਇੱਥੇ ਕੀ ਪਾਉਣਾ ਆ?
ਨਹੀਂ, ਇਹ ਤਾਂ ਫਿਰ ਆਪਣੇ ਐਕਸ਼ਨ ਸਾਹਿਬ ਆ ਕੇ ਤੁਸੀਂ ਐਂ ਕਰੋ, ਜਿਹੜੇ ਬੰਦੇ ਨੇ ਅੱਜ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਕੋਲ ਟੈਂਡਰ ਆ, ਤੁਸੀਂ ਕਹਿੰਦੇ ਜਿਹੜੇ ਬੰਦੇ ਕੋਲ ਟੈਂਡਰ ਆ ਅੱਜ ਉਹ ਉੱਥੇ ਕੰਮ ਕਰ ਰਿਹਾ, ਜਿਹੜਾ ਮਤਲਬ ਉੱਥੇ ਆਪਦੀ ਜਿਹੜਾ ਦੋ ਨੰਬਰ ਦਾ ਹੀ ਕੰਮ ਸਮਝ ਲਈਏ, ਤਾਂ ਫਿਰ ਉਹ ਗਾਂਹ ਕਿਉਂ ਨਾ ਕਰੂਗਾ?
ਹੂੰ
ਤੁਸੀਂ ਉਹਦਾ ਟੈਂਡਰ ਕਿਉਂ ਨਹੀਂ ਕੈਂਸਲ ਕਰਦੇ? ਕੈਂਸਲ ਕਰੋ, ਪਾਓ ਰਿਪੋਰਟ
ਮਹਾਰਾਜ, ਮੇਰੀ ਗੱਲ ਸੁਣੋ ਵਿਸ਼ਵਦੀਪ ਜੀ, ਮੇਰੀ ਇੱਥੇ ਮੇਰੀ ਆ ਸੜਕ ਤੇ ਜੇ ਕੋਈ ਇਸ਼ੂ ਆਉਂਦਾ ਆ, ਮੈਨੂੰ ਮੇਰੀ ਸੜਕ ਤੇ ਪਾਉਂਦਾ ਆ, ਉਹ ਤੇ ਕੂੜਾ ਸੁੱਟੇ, ਕੁਝ ਸੁੱਟੇ, ਉਹ ਉਹਦੀ ਸਿਰਦਰਦੀ ਆ, ਸਾਡਾ ਕੋਈ ਲੈਣਾ ਦੇ- ਅਸੀਂ ਜਵਾਬਦੇਹੀ ਇੱਥੇ ਹੈ ਕਿ ਜਿਹੜੀ ਮੇਰੀ ਸਾਈਡ ਤੇ ਜੇ ਕਿਸੇ ਨੇ ਆਇਆ,
ਜੀ। ਹੂੰ ਉਹ ਜਵਾਬ ਮੈਂ ਤੁਹਾਡੀ ਮੇਰੀ ਮੇਰੀ ਵੀ ਸੁਣ ਲਓ ਜੀ, ਪਰਮਾਤਮਾ ਜੀ ਤੁਸੀਂ ਸੁਣ ਲਓ, ਇੱਕ ਉਦਾਹਰਨ ਲਾਓ। ਹੁਣ ਉੱਥੇ ਉਹ ਜਿਹੜਾ ਜਿਹੜਾ ਹੈਗਾ ਸਮਾਨ ਆ, ਮਟੀਰੀਅਲ, ਉਹ ਜਾਣਾ ਕਿੱਥੇ ਆ?
ਜਿੱਥੇ ਮਰਜ਼ੀ ਲੈ ਕੇ ਜਾਣ
ਉਹ ਪਹਿਲੇ ਤਾਂ ਇੱਥੇ ਹੀ ਆਉਣਾ ਸੀ ਉਹ ਤਾਂ
ਨਾ। ਯਾਰ ਪਲਾਂਟ ਲੱਗਿਆ ਉੱਥੇ, ਪਲਾਂਟ ਆ ਤੁਹਾਡੇ ਮਾਹੂਆਣੇ ਲੱਗਿਆ ਆ, ਇੱਥੋਂ ਬਣ ਕੇ ਆਉਣਾ ਸਾਰਾ ਮਟੀਰੀਅਲ ਆ ਪੰਪ ਦੇ ਨਾਲ ਜਾ ਕੇ ਦੇਖੋ, ਬਿਲਕੁਲ
ਹਾਂ, ਕਿੱਥੇ ਬਾਹੂਆਂ ਕਿਹੜੀ ਸਾਈਡ ਲੱਗਿਆ? ਪੰਪ ਦੇ ਨਾਲ ਲੱਗਿਆ। ਅੱਛਾ, ਹੁਣ ਮਤਲਬ ਉਹਨਾਂ ਨੇ ਕੁਝ ਨਹੀਂ ਚੱਕਣਾ ਇੱਥੋਂ, ਇੱਥੇ ਉਹ ਖਤਮ।
ਨਾ, ਆਪੇ ਜਾ ਕੇ ਆਪਦਾ ਰਾਜਸਥਾਨ ਜਿੱਥੇ ਮਰਜ਼ੀ ਲੈ ਕੇ ਜਾਣ।
ਰਾਜਸਥਾਨ ਕਿਉਂ ਫਿਰ ਮਹਾਰਾਜ, ਉਹ ਤਾਂ ਉਹੀ ਹੋ ਗਿਆ। ਤੁਸੀਂ ਉਹ ਇੱਕੋ ਗੱਲ ਨੂੰ ਆਪਾਂ ਰੱਟ ਰਹੇ ਆ, ਤੁਸੀਂ ਇਹ ਗੱਲ ਨੂੰ
ਮੇਰੀ ਗੱਲ ਸੁਣੋ, ਤੁਸੀਂ ਕੁਆਲਿਟੀ 'ਚ ਜਾਂਦੇ ਹੋ, ਜਦ ਤੁਸੀਂ ਕਹਿ ਦੋ ਨਾ ਵੀ ਆਹ ਨਹੀਂ ਪਾਉਣਾ, ਤੇ ਤੁਸੀਂ ਪਾ ਲਓਗੇ?
ਹੂੰ
ਤੁਹਾਨੂੰ ਕਹਿ ਦਵਾਂ ਮੈਂ ਨਹੀਂ ਪਾਉਣਾ, ਇਹ ਤਾਂ ਅਪਰੂਵਡ ਹੀ ਨਹੀਂ ਹੈਗਾ, ਤੁਸੀਂ ਪਾ ਲਓਗੇ? ਦੱਸੋ।
ਤੁਹਾਡੇ ਤੋਂ ਬਾਹਰ ਤਾਂ ਨਹੀਂ ਜਾਂਦੇ, ਪਰ ਜਿਹੜਾ ਬੰਦਾ ਉੱਥੇ ਬੇਈਮਾਨੀ ਕਰੀ ਜਾਂਦਾ ਮਹਾਰਾਜ, ਤੁਸੀਂ ਕਿੰਨਾ ਕੁ ਚਿਰ ਮਾ ਉਹ ਚੈੱਕ ਲਈ ਮਹਾਰਾਜ ਜਾਂ ਤਾਂ ਪਹਿਲੇ, ਜਾਂ ਤਾਂ ਸਾਡੇ ਚੈੱਕ ਤੋਂ ਪਹਿਲਾਂ ਤੁਸੀਂ ਪਹੁੰਚਦੇ ਨਾ।
ਉਹ ਉਹਨਾਂ ਦੀ ਚੈੱਕ ਲਈ ਅਸੀਂ ਹੈ ਨਾ, ਚੈੱਕ ਲਈ ਅਸੀਂ ਹੈ ਨਾ, ਬੇਈਮਾਨੀ ਨਾ। ਤੁਹਾਡੇ ਤੋਂ ਪਹਿਲਾਂ ਹੀ ਪਹੁੰਚਿਆ ਮੈਂ।
ਉਹ ਮਹਾਰਾਜ ਤੁਹਾਡੀ ਗੱਲ ਨਾਲ ਸਹਿਮਤ, ਉਦੋਂ ਮੈਂ ਸਰ ਉਹਨੂੰ ਸਰਪੰਚ ਨੂੰ ਕਹਿਤਾ ਸੀ, ਉਹਨੂੰ ਮੈਂ ਦੱਸਤਾ ਸੀ, ਮੈਂ ਕਿਹਾ ਗੱਲ ਆ ਬਈ, ਉਹ ਕਹਿੰਦਾ ਤੂੰ ਕਹਿ ਦੇ, ਪਰ ਮਹਾਰਾਜ ਗੱਲ ਇਸ ਤਰ੍ਹਾਂ ਦੀ, ਉਹ ਬੰਦੇ ਦਾ ਟੈਂਡਰ ਕੈਂਸਲ ਕਰੋ।
ਮੈਨੂੰ ਮੇ- ਮੇਰੀ ਗੱਲ ਸੁਣੋ ਜੀ, ਨਾ ਮੈਨੂੰ ਸਰਪੰਚ ਨੇ ਫੋਨ ਕੀਤਾ, ਨਾ ਤੁਸੀਂ ਕੀਤਾ। ਮੈਂ ਇੱਥੇ ਪੰਜ ਵਜੇ ਆਇਆ ਸੀਗਾ, ਪੰਜ ਸ਼ਾਮ ਨੂੰ ਪੰਜ ਵਜੇ ਆਇਆ ਹਾਂ।
ਇੱਕ ਮਿੰਟ, ਸੁਬਾਹ। ਅੱਛਾ,
ਪੰਜ ਵਜੇ ਆ ਕੇ ਮੈਂ ਇਹਨਾਂ ਨੂੰ ਪੁੱਛਿਆ ਕਿੱਥੇ ਆ, ਕਹਿੰਦੇ ਜੀ ਉਹ ਉੱਧਰ ਗਏ ਹੋਏ। ਮੈਂ ਉੱਥੇ ਜਾ ਕੇ ਦੇਖਿਆ, ਜਾਂਦੇ ਸਾਰੀ ਮੈਂ ਕਿਹਾ ਤੁਹਾਨੂੰ ਨਹੀਂ, ਆਹ ਸਾਡੀ ਸੜਕ ਤੇ ਨਹੀਂ ਪੈਣਾ, ਇਹ ਆਪਣਾ ਮਟਾਲ ਪਲਾਂਟ ਤੋਂ ਆਉਣਾ ਹੈ।
और एक गल और दसू जी, देखो अपने घर की गल, अपने ने झूठ का धंधा करा। जे सरपंच साहब ने फोन और करे, सात सौ तिहत्तर नंबर है उन सरपंच साहब को मैं पूछा, मेरी बात वो सरपंच साहब
ਨਹੀਂ ਨਹੀਂ, ਇੱਕੀ ਸੌ ਸਤੱਤਰ
ਚਲੋ ਜੋ ਵੀ ਹੈਗਾ,
इक्कीस नहीं दो सात सौ जो भी है बन आपा इसो काम को करा वो बिंगी बा कहानी बन। हाँ
ਤੁਹਾਡੇ ਕੋਲ ਇੰਨੀ ਪਾਵਰ ਤਾਂ ਹੈਗੀ ਨਹੀਂ ਜੀ ਉਸ ਵਿਅਕਤੀ ਦਾ ਜਿਹੜਾ ਜਿਹੜਾ ਕਹਿ ਲਈਏ ਆਪਣਾ ਟੈਂਡਰ ਕੈਂਸਲ ਕਰਨ ਦੀ, ਕਿ ਐਕਸ਼ਨ ਸਾਹਿਬ
ਪਾਵਰ ਪਾਵਰ ਹੈਗੀ ਹੈ ਜੇ ਇੱਥੇ ਗੰਦ ਪਾਉਂਦਾ ਤੇ।
ਉਹ ਗੰਦ ਮਾਰੇ ਫਿਰ ਆਪਣੀ ਗੱਲ ਇਹ ਤਾਂ ਲੋਕ ਦੱਸਣਗੇ, ਜਦੋਂ ਸਮਾਨ ਹੀ ਉੱਥੇ ਰਲਿਆ ਪਿਆ ਜੀ, ਉੱਥੇ ਸਾਰਾ ਕੁਝ ਕਰਤਾ, ਉਹ ਤਾਂ ਗੱਲ ਇਹ ਤੁਸੀਂ ਅੱਜ ਠੀਕ ਆ,
ਨਹੀਂ, ਬਿਲਕੁਲ ਬਿਲਕੁਲ ਨਹੀਂ ਯਾਰ। ਯਾਰ ਆਪਦੇ ਘਰੇ ਘਰੇ ਜੋ ਮਰਜ਼ੀ ਕਰੀ ਜਾਣਾ, ਮੈਨੂੰ ਉਹਦੇ ਨਾਲ ਮਤਲਬ ਨਹੀਂ।
भाई इन्हों देखो
ਮੈਨੂੰ ਇੱਥੇ ਆ, ਮੇਰੀ ਸਾਈਟ ਤੇ ਨਹੀਂ ਕੁਝ ਹੋਣਾ ਚਾਹੀਦਾ ਗਲਤ।
ਉਹ ਸਾਈਡ ਤੇ ਪੈਣਾ ਜੀ, ਜਾਣਾ ਕਿੱਥੇ ਆ ਉਹ?
ਨਹੀਂ ਯਾਰ, ਇਹ ਤੁਸੀਂ ਕਹਿ ਰਹੇ ਹੋ ਨਾ, ਮੈਂ ਜਦ ਨਹੀਂ ਯਾਰ ਤੁਹਾਨੂੰ ਕੀ ਪਤਾ ਕਿ- ਕਿੱਥੇ ਪਾਉਣਾ ਉਹਨਾਂ ਨੇ।
ਫਿਰ ਮੈਂ ਕਿਉਂ ਕਹਿ ਰਿਹਾ, ਇੱਕ ਮਿੰਟ ਮੈਂ ਤੁਹਾਨੂੰ ਦੱਸਦਾ ਜੀ, ਉਹ ਤੁਹਾਡੇ ਜਾਂ ਇੱਕ ਇੱਕ ਮਿੰਟ ਮੈਂ ਤੁਹਾਡੀ ਇੱਕ ਮੇਰੀ ਸੁਣੋ ਗੱਲ, ਚਲੋ ਇੱਕ ਮਿੰਟ ਤੁਸੀਂ ਦੱਸ ਦਿਓ ਕਿੱਥੇ ਪਾਉਣਾ ਉਹਨਾਂ ਨੇ ਹੁਣ।
ਆਪਾਂ ਜਿੱਥੇ ਮਰਜ਼ੀ ਪਾਉਣਾ ਯਾਰ, ਮੇਰੀ ਸਾਈਡ ਤੇ ਨਹੀਂ ਮੈਂ ਪੈਣ ਦੇਣਾ।
ਤੋਂ ਇੱਕ ਮਿੰਟ ਤੁਸੀਂ ਸਰਦਾਰ ਜੀ ਤੁਸੀਂ ਗੌਰ ਕਰਿਓ ਜੀ, Sdo ਸਾਹਿਬ ਤੁਸੀਂ ਵੀ ਸੁਣੋ, ਮੰਨ ਲਓ ਹੁਣ ਉਹ ਬੰਦੇ ਨੇ ਉਹ ਰਾਜਸਥਾਨ ਤੋਂ ਨਹੀਂ ਲਿਆ ਜਾਂ ਜਿੱਥੋਂ ਵੀ ਲਿਆਂਦਾ, ਤਾਂ ਉਹਨੇ ਇੱਥੇ ਸਿੱਟਿਆ, ਮਾਹੂਆਣੇ ਦੇ ਵਿੱਚ ਸਿੱਟਤਾ, ਮੰਡੀ 'ਚ ਸਿੱਟਤਾ। ਹੁਣ ਕੀ ਉਹਨੇ, ਤੁਸੀਂ ਇੱਕ ਗੱਲ ਦੱਸੋ ਵੀ ਕੀ ਜਾ ਕੇ ਉਹ ਰਾਜਸਥਾਨ 'ਚ ਬਣਾ ਕੇ ਪਾਊਗਾ? ਉਹਨੇ ਪਾਉਣਾ ਤਾਂ ਇੱਥੇ ਕਿਤੇ ਹੀ ਆ।
ਮੇਰੀ ਗੱਲ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਨਾ ਕਿਸੇ ਦੀ ਇਨਵੋਲਵਮੈਂਟ, ਕਿਸੇ ਨੇ ਕਿਹਾ ਇਹਨਾਂ ਦੇ ਬੇਵਕੂਫ ਬਣ,
ਚਲੋ ਉਹ ਅਸੀਂ ਰੌਲਾ ਪਾ ਲਿਆ, ਹੁਣ ਤੁਹਾਨੂੰ ਕਹਿਤਾ, ਤੁਸੀਂ ਕਹਿਤਾ, ਇਹ ਤਾਂ ਗੱਲ ਠੰਡੀ ਪੈ ਰਹੀ ਆ। ਨਹੀਂ ਕਿ ਬੰਦਾ ਕਿੱਥੋਂ ਦਾ ਠੇਕੇਦਾਰ, ਤੁਹਾਨੂੰ ਤਾਂ ਪਤਾ ਹੋਊਗਾ।
ਇਹ ਤਾਂ ਰਾਜਸਥਾਨ ਦੇ ਹੀ ਨੇ।
ਰਾਜਸਥਾਨ ਦਾ ਹੀ ਆ।
ਹਾਂਜੀ
ਤਾਂ ਫਿਰ ਉਹਨੂੰ ਕਹੋ ਭਾਈ ਤੂੰ ਰਾਜਸਥਾਨ 'ਚ ਜਾ, ਜਦੋਂ ਪਾਪਾ ਨੂੰ ਕਰੀ ਜਾਂ ਤੁਸੀਂ ਟੈਂਡਰ ਕਿਸੇ ਹੋਰ ਨੂੰ ਦਿਓ।
ਭਾਈ ਜੀ, ਇਦਾਂ ਨਹੀਂ ਹੁੰਦਾ। ਫਿਰ ਮੇਰੀ ਗੱਲ ਅਲਾਟਮੈਂਟ ਹੈਗੀ ਹੈ, ਕੰਮ ਕਰੇ ਤਾਂ ਉਹ ਆਨਲਾਈਨ ਟੈਂਡਰ ਪੈਂਦੇ, ਟੈਂਡਰ ਉਹਨੇ ਪਾਇਆ, ਕੰਮ ਉਹਨੂੰ ਮਿਲਿਆ, ਹੁਣ ਕੰਮ ਕਰੇਗਾ। ਜੇ ਇੱਥੇ ਮਾੜਾ ਪਾਏਗਾ ਫਿਰ ਫਿਰ ਤੁਸੀਂ ਕਹਿਣ ਜੋਗਾ ਨਹੀਂ ਯਾਰ।
ਚਲੋ
ਉਹ ਜੋ ਮਰਜ਼ੀ ਕਰਦਾ, ਮੈਂ ਤਾਂ ਇੱਥੇ ਦੀ ਗੱਲ ਕਰਦਾ, ਮੇਰੇ ਕੋਲ ਇੱਥੇ ਨਹੀਂ ਆਉਣਾ ਚਾਹੀਦਾ ਗਲਤ।
ਮਹਾਰਾਜ, ਤੁਸੀਂ ਉਸ ਗੱਲ ਤੇ ਦੱਸਿਆ ਕੀ ਚੱਕਰ ਆ? ਗੱਲ ਇੱਕੋ ਹੀ ਆ, ਆਪਾਂ ਖਾਈ ਸੇਬ ਹੀ ਜਾਂਦੇ, ਤੁਸੀਂ ਐਪਲ ਕਹੀ ਜਾਂਦੇ, ਮੈਂ ਸੇਬ ਕਹੀ ਜਾਂਦਾ।
ਯਾਰ ਮੇਰੀ ਗੱਲ ਸੁਣੋ, ਹੁਣ ਤੁਹਾਨੂੰ ਕੀ ਪਤਾ ਜਾਂ ਮੈਨੂੰ ਕੀ ਪਤਾ ਇੱਥੇ ਪਾਉਣਗੇ ਉਹ।
ਤੁਹਾਨੂੰ ਇਹ ਚਲੋ ਮੈਂ Sdo ਸਾਹਿਬ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਗਰਮ ਹੋਣ ਵਾਲੀ ਕੋਈ ਗੱਲ ਨਹੀਂ।
ਮੇਰੇ ਤੋਂ ਮੇਰੀ ਨੌਲੇਜ ਤੋਂ ਬਿਨਾਂ ਇੱਥੇ ਨਹੀਂ ਪੈ ਸਕਦਾ। ਮੈਂ ਵਿਸ਼ਵਜੀਤ ਨਹੀਂ ਗਰਮ ਬਾਈ, ਮੈਂ ਬੜੇ ਪਿਆਰ ਨਾਲ ਕਹਿ ਰਿਹਾ, ਹਲੀਮੀ ਨਾਲ ਕਹਿ ਰਿਹਾ।
ਮੈਂ ਤੁਹਾਡੀ ਗੱਲ ਮੈਂ ਤੁਹਾਡੀ ਇੱਕ ਬੜੀ ਮੈਂ ਵੀ ਹਲੀਮੀ ਨਾਲ ਕਹਿ ਰਿਹਾ ਵੀ ਉਹ ਜਾਊਗਾ ਕਿੱਥੇ, ਤੁਹਾਨੂੰ ਇਹ ਤਾਂ ਪਤਾ ਹੋਊ।
ਮੇਰੀ ਗੱਲ ਸੁਣੋ, ਜਿੱਥੇ ਮਰਜ਼ੀ ਲੈ ਕੇ ਜਾਣੇ ਯਾਰ ਉਹ ਭਾਵੇਂ, ਮੈਂ ਸਾਰੇ ਏਰੀਆ ਦਾ ਹਾਂ।
ਤੁਸੀਂ Sdo ਕਿੰਨੇ ਪਿੰਡਾਂ ਦੇ ਹੋ? ਸਾਰੇ ਏਰੀਆ ਦਾ, ਜ਼ਿਲ੍ਹੇ ਦੇ ਹੋ?
ਬਿਲਕੁਲ ਬਿਲਕੁਲ ਜੀ,
ਸਾਰੇ ਪੰਜਾਬ ਆਪਣੇ ਫਾਜ਼ਿਲਕਾ ਜ਼ਿਲ੍ਹੇ ਦੇ?
ਫਾਜ਼ਿਲਕਾ ਫਾਜ਼ਿਲਕਾ ਸਭ ਵੀ ਜਾਂਦਾ
ਅੱਛਾ ਠੀਕ ਹੈ ਜੀ। ਕਿੰਨੇ ਪਿੰਡ ਤੁਹਾਡੇ ਕੋਲ
ਮੇਰੇ ਕੋਲ, ਫਾਜ਼ਿਲਕਾ ਦੇ ਸਾਰੇ ਪਿੰਡ
ਫਾਜ਼ਿਲਕਾ ਦੇ ਸਾਰੇ ਪਿੰਡ? ਹੁਣ ਤੁਸੀਂ ਇੱਕ ਗੱਲ ਤਾਂ ਦੱਸੋ ਮਹਾਰਾਜ, ਉਹ ਪਾਊਗਾ ਤਾਂ ਕਿਤੇ ਇੱਥੇ ਕਿਸੇ ਪਿੰਡ 'ਚ ਹੀ ਪਾਊਗਾ।
ਆ। ਤਿੰਨ ਸੜਕਾਂ ਉਹਨੂੰ ਅਲਾਟ ਹੋਈਆਂ ਆ, ਇੱਥੇ ਨਹੀਂ ਪਾਉਂਦਾ, ਜਿੱਥੇ ਮਰਜ਼ੀ ਪਾਵੇ ਕਿਸੇ ਡਿਪਾਰਟਮੈਂਟ 'ਚ
ਠੀਕ ਹੈ, ਤੁਸੀਂ ਉਹ ਤਿੰਨ ਵੀ ਕਿਸੇ ਹੋਰ ਨੂੰ ਦਿਓ ਜੀ। ਅਸੀਂ ਤਾਂ ਇੱਥੇ ਨਿਗਾਹ ਵੱਜੀ, ਹੋਰ ਕਿੱਥੇ ਕਿੱਥੇ ਕੰਮ ਚੱਲ ਰਿਹਾ ਕੇਂਦਰ ਦੇ ਥਰੂ ਇਹ ਜਿਹੜਾ ਮੰਨ ਲਓ ਫਾਜ਼ਿਲਕਾ ਜ਼ਿਲ੍ਹੇ 'ਚ?
ਯਾਰ। ਜਿੱਥੇ ਮੇਰੀ ਗੱਲ, ਮੇਰੇ ਕੋਲੇ ਤਾਂ ਨਹੀਂ ਪਾਉਣਾ ਚਾਹੀਦਾ। ਮੇਰੇ ਜਵਾਬ ਦੇ ਮੈਂ ਆਪਦੀ ਜਗ੍ਹਾ ਦਾ ਹੈ ਨਾ, ਮੈਂ ਕਿਸੇ ਦੀ ਜਗ੍ਹਾ ਦਾ ਤਾਂ ਨਹੀਂ, ਕਿਸੇ ਹੋਰ ਡਿਪਾਰਟਮੈਂਟ ਦਾ ਤਾਂ ਨਹੀਂ ਹੈਗਾ।
ਜਵਾਬ ਦੇਈ ਤਾਂ ਦੇਖੋ ਮਹਾਰਾਜ,
ਇਹ ਇਹ ਤਾਂ ਬਥੇਰੀ ਜਗ੍ਹਾ ਚੱਲਦਾ ਹੋਏਗਾ, ਸਬ ਡਿਵੀਜ਼ਨ ਉੱਧਰ ਮੁਕਤਸਰ ਚੱਲਦਾ ਹੋਏਗਾ, ਜਿੱਥੇ ਮਰਜ਼ੀ ਚੱਲਦਾ ਹੋਵੇ, ਪਰ ਮੈਂ ਇੱਥੇ ਨਹੀਂ ਪੈਣ ਦਿੰਦਾ।
ਜਦੋਂ ਡਰੋਨ ਰਾਹੀਂ ਚਿੱਟਾ ਪਾਕਿਸਤਾਨ ਤੋਂ ਇੱਧਰ ਆਉਂਦਾ ਨਾ, ਪੁਲਿਸ ਇੰਤਜ਼ਾਰ ਨਹੀਂ ਕਰਦੀ ਕਿ ਜੀ ਇਹ ਜਦੋਂ ਕਿਸੇ ਬੰਦੇ ਕੋਲੋਂ ਫੜਾਂਗੇ ਅਸੀਂ ਤਾਂ ਉਦੋਂ ਉਹ ਕਰਾਂਗੇ, ਉਹ ਪਹਿਲਾਂ ਜਾ ਕੇ ਜ਼ਬਤ ਲੈਂਦੀ ਆ।
ਹੂੰ
ਹੁਣ ਤੁਹਾਨੂੰ ਸਬੂਤ ਮਿਲਿਆ ਪਿਆ, ਤੁਸੀਂ ਉਹ ਬੰਦੇ ਨੂੰ ਕਿਉਂ ਨਹੀਂ ਕੱਢਦੇ?
ਬਿਲਕੁਲ ਬਿਲਕੁਲ।
ਜਿਹੜਾ ਬੰਦਾ ਉੱਥੇ ਬੇਈਮਾਨੀ ਕਰੀ ਜਾਂਦਾ ਜਨਾਬ, ਬੇਈਮਾਨੀ ਕਰੂਗਾ ਕਰੂਗਾ, ਇਹ ਗੱਲ ਯਾਦ ਰੱਖ ਲਓ।
ਉਹ ਇੱਥੇ ਯਾਰ ਇੱਥੇ ਆਊਗਾ ਨਾ ਜਿੱਦਣ ਮਟੀਰੀਅਲ ਆਏਗਾ, ਜੇ ਉੱਨੀ ਇੱਕ ਪਹਿਲਾਂ ਬੈੱਡ ਬਣਾ ਰਹੇ, ਉਧਰੋਂ ਬੈੱਡ ਬਣਾ ਕੇ ਆਉਂਦੇ ਪਏ, ਦੋ ਤਿੰਨ ਦਿਨ ਕਿੰਨੇ ਦਿਨ ਲੱਗਣਗੇ?
ਹਾਂ, ਕਿੱਦੇ ਪਾਉਣਾ ਉਹਨੇ ਇੱਥੇ? ਅੱਛਾ
ਸ਼ਾਹਪੁਰਾ ਦਾ ਤੁਹਾਡਾ ਕੱਲ ਹੋ ਜਾਏਗਾ।
ਵੇਖੋ ਜੀ, ਜਾਂ ਤਾਂ ਉਹ ਬੰਦੇ ਨੇ ਕੇਂਦਰ ਦਾ ਹੀ ਬੰਦਾ ਹੋਣਾ ਜਾਂ ਪੰਜਾਬ ਸਰਕਾਰ ਨਾਲ ਕੋਈ ਉਹਦਾ ਹੋਣਾ।
कल हो जाएगा, परसों आओ।
ਸਭ ਤੋਂ ਵੱਡੀ ਗੱਲ ਵੇਖੋ ਕਿ ਉਹ ਬੰਦੇ ਦੀ ਇੱਕ ਖਾਸੀਅਤ ਵੇਖੋ ਕਿ ਤੁਸੀਂ ਵੀ ਇੱਕ ਗੱਲ ਕਹਿ ਰਹੇ ਆ ਕਿ ਉਹ ਜਦੋਂ ਇੱਥੇ ਆਊਗਾ ਮਾਲ ਆਪਾਂ ਉਦੋਂ ਵੇਖਾਂਗੇ, ਉਦੋਂ ਵੇਖਾਂਗੇ। ਆਪਾਂ ਨੂੰ ਪਤਾ ਵੀ ਜੰਗ ਦੀ ਤਿਆਰੀ ਹੋ ਚੁੱਕੀ ਉਧਰੋਂ, ਆਪਾਂ ਤਾਂ ਕਹਿੰਦੇ ਆਪਾਂ ਖਾਲੀ ਹੱਥ ਖੜ ਗਏ, ਜਦੋਂ ਇੱਥੇ ਆਉਣਗੇ।
ਆਪਾਂ ਖੜੇ ਆ ਨਾ ਅਟੈਂਟਿਵ ਇੱਥੇ।
ਖੜੇ ਆ ਮਹਾਰਾਜ, ਖੜਿਆਂ ਦਾ ਕੀ ਕਰਨਾ?
ਮੇਰੀ ਮੇਰੀ ਗੱਲ ਸੁਣ, ਨਹੀਂ ਜੀ ਇਦਾਂ ਨਹੀਂ ਹੁੰਦਾ ਵਿਸ਼ਵਜੀਤ ਜੀ, ਵਿਸ਼ਵਜੀਤ ਜੀ ਮੈਂ ਮੈਂ ਅਲਰਟ ਹੈ ਨਾ, ਮੇਰੀ ਸਾਈਡ ਤੇ ਨਹੀਂ ਆਉਣਾ ਚਾਹੀਦਾ, ਸਿੱਧੀ ਗੱਲ ਹੈ।
ਤੁਸੀਂ ਇਹ ਮਹਾਰਾਜ ਜੀ, ਤੁਸੀਂ ਮੇਰੇ ਸਰਕਾਰ, ਚਲੋ ਅਸੀਂ ਮਹਾਰਾਜ ਗੱਲ ਇਸ ਤਰ੍ਹਾਂ ਦੀ ਆ, ਮੈਂ ਕਿਸਾਨ ਯੂਨੀਅਨ ਵਾਲਿਆਂ ਨਾਲ ਗੱਲ ਕਰਦਾ
ਆਪਾਂ ਨੂੰ ਹੁਣ ਪਤਾ ਹੈ ਤਾਰੋ ਪਾਰ ਤਾਰੋ ਪਾਰ ਦੁਸ਼ਮਣ ਬੈਠਾ ਆ, ਆਪਾਂ ਤੇ ਅਲਰਟ ਤਾਂ ਰਵਾਂਗੇ ਨਾ, ਆਪਾਂ ਨੂੰ ਪਤਾ ਬੰਦੂਕ ਚੱਕੀ ਉਹਨੇ, ਇਹ ਤਾਂ ਨਹੀਂ ਹੈਗਾ ਨਾ ਕਿ
ਨਹੀਂ, ਜਦੋਂ ਜਦੋਂ ਨਹੀਂ ਨਹੀਂ ਉਹ ਜੇ ਤਾਂ ਉਹ ਹੁੰਦਾ ਨਾ ਤਾਰੋਂ ਪਾਰ, ਫਿਰ ਤਾਂ ਨਹੀਂ ਅਸੀਂ ਉਹ ਕਰਦੇ ਸੀ। ਸਾਡੇ ਤਾਂ ਪਿੰਡ 'ਚ ਹੀ ਆਇਆ ਖੜਾ, ਅਸੀਂ ਤਾਰੋਂ ਪਾਰ ਕੀ ਹੋਣਾ?
ਉਹ ਮਹਾਰਾਜ ਨਹੀਂ
ਸਰਦਾਰ ਜੈ ਸਾਹਿਬ ਤੁਸੀਂ ਦੱਸੋ, ਕਿ ਤੁਸੀਂ ਐਂ ਕਰੋ ਮਹਾਰਾਜ, ਅਸੀਂ ਨਹੀਂ ਚਾਹੁੰਦੇ ਕਿ ਫਾਜ਼ਿਲਕਾ ਦੇ ਲੋਕ ਖਰਾਬ ਹੋਣ, ਅਸੀਂ ਉੱਥੇ ਧਰਨਾ ਕੱਢ ਕੇ।
ਬਾਈ ਜੀ, ਮੈਂ ਵੀ ਇਸੇ ਇਸੇ ਏਰੀਏ ਦਾ ਹੀ ਹਾਂ।
ਮੈਂ ਤੁਹਾਡੀ ਮੈਂ ਕਦਰ ਕਰਦਾ ਤੁਹਾਡੀ, ਪਰ ਤੁਸੀਂ ਬੇਨਤੀ ਇਹ ਹੈ ਵੀ ਉਹ ਬੰਦੇ ਨੂੰ ਜਿਹੜਾ ਉਹਦਾ ਪਰਮਿਟ ਆ, ਜਿਹੜੀ ਬਣਦੀ ਸਜ਼ਾ ਉਹਨੂੰ ਦਿਓ, ਜਿਹੜਾ ਬੇਈਮਾਨੀ ਕਰੀ ਖੜਾ, ਉਹਨੂੰ ਬਣਦੀ ਸਜ਼ਾ ਦਿਓ ਉਹਨਾਂ ਨੂੰ।
ਮੈਂ ਵੀ ਫਾਜ਼ਿਲ ਮੇਰਾ ਮੈਂ ਮੈਂ ਤੁਸੀਂ ਕੀ ਚਾਹੁੰਦੇ ਮੈਨੂੰ ਦੱਸੋ,
ਮੈਂ ਤਾਂ ਇਹ ਚਾਹੁੰਦਾ ਕਾਰਵਾਈ ਕਰੋ ਉਹਨਾਂ ਤੇ, ਉਹਨਾਂ ਟੈਂਡਰ ਕੈਂਸਲ ਕਰੋ।
ਕੀ ਕਾਰਵਾਈ ਕਰੀਏ? ਟੈਂਡਰ 'ਚ ਮੇਰੇ ਕੋਲ ਆ ਆਇਆ ਕਿ ਸਾਈਟ ਤੇ ਜਿਹੜਾ ਲੇ ਕਰਾਂਗੇ ਉਹ ਨਹੀਂ ਮਾੜਾ ਹੋਣਾ ਚਾਹੀਦਾ।
ਹੂੰ
ਹੁਣ ਦੱਸੋ, ਮੇਰੀ ਕੰਡੀਸ਼ਨਸ ਦੱਸੋ ਨਾ, ਮੇਰੀ ਟੈਂਡਰ ਦੀ ਕੰਡੀਸ਼ਨਸ ਹੈ।
ਕੰਡੀਸ਼ਨ ਮਹਾਰਾਜ ਕਾਹਦੀ, ਜਦੋਂ ਬੰਦੇ ਨੇ ਬੇਈਮਾਨੀ ਕਰਤੀ, ਤੁਸੀਂ ਆਪ ਸਾਰੇ ਲੋਕ ਵੀ ਦੱਸ ਦੇਣਗੇ, ਲੋਕ ਵੀ ਇਹ ਗੱਲ ਤਾਂ ਸੁਣੀ ਜਾਂਦੇ ਹੈ।
ਨਹੀਂ ਯਾਰ, ਮੈਂ ਮੰਨ ਗਿਆ ਤੁਹਾਡੀ ਗੱਲ। ਜਦ ਮੈਂ ਤੁਹਾਨੂੰ ਕਹਿ ਰਿਹਾ ਕਿ ਮੇਰੀ ਸਾਈਟ ਤੇ ਨਹੀਂ ਹੋਊਗਾ, ਮੇਰੀ ਗੱਲ ਸੁਣੋ, ਜਵਾਬਦੇਹੀ ਮੇਰੀ ਮੇਰੀ ਸਾਈਟ ਤੇ ਆ, ਉਹ ਕਿਤੇ ਪਿਆ ਹੈ ਸਮਾਨ, ਕਿਤੇ ਨਹੀਂ।
ਉਹਦਾ ਨੰਬਰ ਹੈ ਤੁਹਾਡਾ ਠੇਕਾ ਉਹਦਾ ਹੈਗਾ, ਟੈਂਡਰ ਵਾਲੇ ਦਾ ਨੰਬਰ ਹੈ, ਦਿਓ, ਗੱਲ ਕਰਾਓ ਉਹਨਾਂ ਨਾਲ, ਲਾਓ ਤੁਸੀਂ।
ਇਹ ਨੰਬਰ ਦਿਓ
ਮਹਾਰਾਜ ਜਦੋਂ ਪੈਸਾ ਫਿਰ ਆਪਾਂ ਨੂੰ ਬਣਾਉਣ ਦਾ ਫਾਇਦਾ ਨਹੀਂ, ਮੁੜ ਕੇ ਫਿਰ ਪੰਦਰਾਂ ਦਿਨਾਂ ਬਾਅਦ ਆਹ ਹੁਣ ਫਾਜ਼ਿਲਕਾ ਦੀਆਂ ਸੜਕਾਂ ਇੱਥੋਂ ਮਾਹੂੰ ਦੀਆਂ ਪਾਟਣ ਲੱਗ ਗਈਆਂ ਸੜਕਾਂ
ਬਾਈ। ਸਾ ਮੇਰੀ ਗੱਲ ਸੁਣੋ, ਬਣੀਆਂ ਕਿੰਨੇ ਸਾਲ ਹੋ ਗਏ ਆ?
ਬਣੀਆਂ ਹੁਣ ਕਿਹੜੇ ਸੋਲਾਂ ਚ ਬਣੀਆਂ ਸੀ, ਉਹ ਤਾਂ ਪਹਿਲਾਂ ਹੀ ਉਦੋਂ ਪਹਿਲਾਂ ਹੀ ਹੋ ਗਏ।
ਰਿਪੇਅਰ ਮੇਨਟੇਨੈਂਸ ਵੀ ਤਾਂ ਭਾਲਦੀ ਹੈ, ਮੇਨਟੇਨੈਂਸ ਹੋਈਆਂ ਨੂੰ ਨੌ ਨੌ ਸਾਲ ਹੋ ਗਏ ਆ।
ਕੌਣ ਕਰੇ, ਕੌਣ ਕਰੇ ਜੀ, ਕਰ ਨਹੀਂ ਨਾ ਰਿਹਾ। ਬਸ ਉਹ ਇੱਕ ਹੁਣ ਅੱਜ ਅੱਜ ਜਿਵੇਂ ਕਹਿੰਦੇ ਨਾ ਪਏ ਸੋਗ ਤੇ ਨੇ ਘਰੇ ਵੜੇ ਖੁਸਰਾ ਵਧਾਈ ਵੇਲੇ ਛਾਲਾਂ ਮਾਰਦਾ, ਇਹ ਛਾਲ ਵੱਜੀ ਜਾਂਦੀ ਹੁਣ ਤੱਕ, ਹੁਣ ਤੱਕ ਤੁਸੀਂ ਕਿਹੜਾ ਮਾਰ ਰਹੇ ਹੋ?
ਮੇਰਾ ਨਾ ਡੇਲੀ ਗੇੜਾ ਹੁੰਦਾ, ਡੇਲੀ।
ਮੈਂ ਮਹਾਰਾਜ ਤੁਹਾਡੀ ਗੱਲ ਨਾਲ ਸਹਿ, ਤੁਹਾਡੀ ਡਿਊਟੀ ਆ, ਤੁਸੀਂ ਤਨਖਾਹ ਲੈਣੇ ਇਸ ਗੱਲ ਤੁਹਾਡੀ ਡਿਊਟੀ ਆ, ਪਰ ਇਹ ਵੀ ਡਿਊਟੀ ਨਿਭਾਓ, ਜਿਹੜੇ ਬੰਦੇ ਨੇ ਬੇਈਮਾਨੀ ਕੀਤੀ ਉਹਨੂੰ ਡਿਸਮਿਸ ਹੀ ਕਰਿਓ ਇੱਥੋਂ, ਕਿ ਜਾ ਬਈ ਇੱਥੋਂ ਆਵੇ, ਸਾਨੂੰ ਨਹੀਂ ਚਾਹੀਦੇ ਇਹੋ ਜਿਹੇ ਬੰਦੇ।
ਅੱਜ ਜਿੱਦਣ ਅੱਜ ਕਿੰਨਾ ਸ਼ੁਰੂ ਹੋਇਆ। ਹਾਂ ਬਿਲਕੁਲ ਬਿਲਕੁਲ ਬਿਲਕੁਲ, ਮੇਰੀ ਡਿਊਟੀ।
ਸਾਡੇ ਰਾਜਸਥਾਨ ਵੇਖੋ, ਮੈਂ ਕਦਰ ਕਰਦਾ, ਉਹ ਵੀ ਸਾਡੇ ਹੀ ਆ ਹਨਾ, ਆਪਣੇ ਦੇਸ਼ ਦੇ ਆ, ਪਰ ਉਧਰਲੀ ਸਟੇਟ ਚੋਂ ਆ ਕੇ ਬੰਦਾ ਸਾਡੇ ਪੰਜਾਬ ਦੇ ਵਿੱਚ ਸਾਨੂੰ ਦੋ ਨੰਬਰੀਆ ਸਮਾਨ ਪਾ ਕੇ ਜਾਵੇ ਤੇ ਆਪਾਂ ਕਿਵੇਂ ਬਰਦਾਸ਼ਤ ਕਰੀਏ?
ਬਿਲਕੁਲ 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 ਬਿਲਕੁਲ। ਕਿੱਥੇ, ਮੈਂ ਉਹੀ ਤਾਂ ਗੱਲ ਹੈ, ਪੈਣ ਨਹੀਂ ਦੇਣਾ।
ਉਹ ਪੈ ਬਣ ਤਾਂ ਗਿਆ ਨਾ ਜੀ, ਬਣ ਤਾਂ ਗਿਆ।
ਰੌਲਾ ਤਾਂ ਇਹ ਹੈ ਨਾ, ਜਿੱਥੇ ਮਰਜ਼ੀ ਲੈ ਕੇ ਜਾਣੇ ਯਾਰ, ਮੈਂ ਇੱਥੇ ਨਹੀਂ ਆਉਣ ਦਿੰਦਾ ਉਹਨਾਂ ਨੂੰ।
ਲਾਓ ਜੀ ਉਹਨਾਂ ਨੂੰ ਫੋਨ ਲਾਓ, ਕਿ ਜਾਓ ਆਪਦਾ। ਉਹ ਆ ਗਏ ਜੀ, ਕਿੱਥੇ ਕਰਾਂਗੇ ਆਪਾਂ, ਆ ਗਏ।
ਤੁਸੀਂ ਵੀ ਇੱਥੇ ਹੀ ਹੋ, ਮੈਂ ਵੀ ਇੱਥੇ ਹੀ ਹਾਂ।
ਮੈਂ ਤਾਂ ਇੱਥੇ ਹੁਣ ਮੈਂ ਤਾਂ ਦੂਜੇ ਪਾਸੇ ਹੀ ਬਹਿਣਾ।
ਬਿਲਕੁਲ,
ਕਿੱਥੇ ਕਿੱਥੇ ਚੱਲ ਰਿਹਾ ਫਾਜ਼ਿਲਕਾ ਦੇ ਵਿੱਚ ਕੰਮ ਇਹ, ਕਿਹੜੇ ਕਿਹੜੇ ਇੱਥੇ ਸ਼ੁਰੂ ਹੋਇਆ?
ਇੱਥੇ ਹੀ ਸ਼ੁਰੂ ਹੋਇਆ
ਤੁਹਾਡੇ ਐਕਸ਼ਨ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਆਵਾਂਗੇ, ਉਸ ਤੋਂ ਬਾਅਦ ਤੁਹਾਡੀ ਨਾਲ ਗੱਲ ਹੋ ਗਈ, ਚਲੋ ਤੁਹਾਨੂੰ ਕੰਮ ਹੋਊਗਾ, ਤੁਸੀਂ ਸੁਬਾਹ ਦਾ ਕਹਿ ਕੇ ਹੁਣ ਆਏ ਹੋ।
ਬਾਈ। ਮੈਂ ਸਵੇਰ ਤੋਂ ਨਾ, ਮੈਂ ਨੌ ਸਵਾ ਨੌ ਨਿਕਲ ਜਾਂਦਾ ਕੰਮਾਂ ਤੋਂ ਸਾਰਾ।
ਚਲੋ ਡਿਊਟੀ ਹੈ ਜੀ ਤੁਹਾਡੀ, ਕਰਨੀ ਪੈਣੀ ਹੈ।
ਬਿਲਕੁਲ
ਲਾਓ ਜੀ ਫੋਨ ਉਹਨਾਂ ਨੂੰ।
ਬਿਜੀ ਚੱਲੇ
ਨਹੀਂ ਉਹਨਾਂ ਨੂੰ ਤੁਸੀਂ ਨਹੀਂ ਪੁੱਛਿਆ ਵੀ ਕੀ ਮਤਲਬ ਦਿਮਾਗ 'ਚ ਕੀ ਸੋਚਿਆ ਵੀ ਸਾਰੇ ਇੱਥੇ ਇੰਨੇ ਬੋਲੇ?
ਯਾਰ, ਉਹਨੂੰ ਵੀ ਨਹੀਂ ਪਤਾ। ਹੁਣ ਇਹਨਾਂ ਦਾ ਕੋਈ ਲੇਬਰ ਵਾਲਾ ਕਰ ਦਵੇ
तो नया बंदा
ਇੱਕ
ਤੇ ਕੀ
सीर वो कर दिया।
ਮਿੰਟ, ਇਹ ਫਾਇਦਾ ਕਿਹਨੂੰ ਹੈ ਜੀ ਇਹਦੇ 'ਚ? ਕੋਈ ਲੇਬਰ ਵਾਲ ਨੂੰ ਫਾਇਦਾ ਤਾਂ ਹੈ ਨਹੀਂਗਾ। ਜਾਂ ਤਾਂ ਤੁਸੀਂ ਇਹ ਵੇਖੋ ਨਾ, ਫਾਇਦਾ ਤਾਂ ਠੇਕੇਦਾਰ ਨੂੰ ਹੋਣਾ ਜਦੋਂ ਕ੍ਰੈਸ਼ਰ ਦੀ ਥਾਂ ਮਿੱਟੀ ਜਾਣੀ ਹੈ। ਟਿੱਬੇ ਦੀ ਮਿੱਟੀ ਆਪਾਂ ਪੜ ਪੜ ਪਾਏ ਟੋਏ ਪਏ ਉੱਥੇ, ਕੀ ਬਣੂ? ਜਦੋਂ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਦੇ ਕੰਮ ਛੱਡ ਕੇ ਤਾਂ ਦਿੱਲੀ ਮੁਜਰੇ ਕਰਦਾ ਫਿਰਦਾ ਵੀ ਉੱਥੇ ਕੀ ਗੱਲ ਹੋ ਜਾਣੀ ਹੈ?
ਉਹਦੇ ਲਈ ਆਪਾਂ ਕੁਝ ਨਹੀਂ ਕਹਿ ਸਕਦੇ।
ਫਾਜ਼ਿਲਕਾ ਦੇ ਐਮ ਐਲ ਏ ਨੂੰ, ਇੱਥੋਂ ਜਲਾਲਾਬਾਦ ਦੇ ਐਮ ਐਲ ਏ ਨੂੰ ਚਾਹੀਦੀ ਗੇੜਾ ਮਾਰੇ, ਪਤਾ ਕਰੇ। ਚੱਕਰ ਇਹ ਆ ਵੀ ਜਦੋਂ ਅੰਨੀ ਪੀ ਜਾਂਦੀ ਕੁੱਤੀ ਚੱਟੀ ਜਾਂਦੀ ਹੈ।
ਲਾਓ ਜੀ, ਚੱਕਦੇ ਨਹੀਂ ਮਹਾਰਾਜ ਉਹ।
नंबर ले लो।
ਸਾਡੇ ਤੁਹਾਡਾ ਨਹੀਂ ਚੱਕਦੇ, ਸਾਡਾ ਸਵਾਹ ਚੱਕਣਾ ਉਹਨਾਂ ਨੇ।
तो एक बीजी साल कोई साल
ਕੋਈ ਗੱਲ ਨਹੀਂ, ਲਾਈ ਚੱਲੋ। ਤੁਸੀਂ ਮਹਾਰਾਜ ਅਫਸਰ ਨਾਲ ਗੱਲ ਕਰੋ ਵੀ ਉਹਦਾ ਟੈਂਡਰ ਫੇਰ ਇੱਥੋਂ ਕੈਂਸਲ ਕਰੋ, ਟੈਂਡਰ ਹੋਰ ਕਿਸੇ ਨੂੰ ਦਿਓ। ਜੇ ਸਰਕਾਰ ਦਾ ਦਬਾਅ ਸਾਨੂੰ ਦੱਸ ਦਿਓ, ਅਸੀਂ ਚੁੱਪ ਹੋ ਜਾਂਦੇ
ਨਹੀਂ ਨਹੀਂ, ਕੋਈ ਨਹੀਂ, ਕੋਈ ਇਸ਼ੂ ਨਹੀਂ ਕਿਸੇ ਦਾ, ਕੋਈ ਇਨਵੋਲਵਮੈਂਟ ਨਹੀਂ ਕਿਸੇ ਦੀ।
ਹਾਂ। ਫਿਰ ਉਹਨਾਂ ਨੂੰ ਕਹੋ, ਪਤਾ ਨਹੀਂ ਕਦੋਂ ਬਾਨੇ ਹੁੰਦੀ ਕਦੋਂ ਨਹੀਂ ਲੋਕਾਂ ਦੇ। ਕਿਉਂਕਿ ਸਰਦਾਰ ਜੀ ਆਪਾਂ ਆਪਣੇ ਖੜੇ, ਤੁਸੀਂ ਵੀ ਆਪਣੇ ਪੰਜਾਬ ਦੇ, ਇਹ ਵੀ ਆਪਣੇ।
ਬਿਲਕੁਲ ਬਿਲਕੁਲ।
ਆਹ ਛੋਟੇ ਛੋਟੇ ਖੱਡਿਆਂ ਕਰਕੇ ਨਾ ਕਈਆਂ ਗਰਭਵਤੀ ਔਰਤਾਂ ਔਰਤਾਂ ਦੇ ਬੱਚੇ ਡਿੱਗ ਜਾਂਦੇ ਆ ਕਈਆਂ ਦੇ। ਆਪਾਂ ਇਹ ਜਾਣਦੇ, ਜਦੋਂ ਮੁਕਤਸਰ ਰੋਡ ਤੇ ਮੈਂ ਬੜੀਆਂ ਜ਼ਿਆਦਾ ਵੀਡੀਓ ਪਾਈਆਂ ਸੀ। ਹੁਣ ਮੈਨੂੰ ਅਫਸੋਸ ਇਸ ਗੱਲ ਦਾ ਹੁੰਦਾ ਵੀ ਜਦੋਂ ਰੋਡ ਬਣਿਆ ਨਾ, ਮੈਂ ਗੇੜਾ ਨਹੀਂ ਮਾਰਿਆ ਉੱਥੇ। ਮੈਂ ਬਹੁਤ ਜ਼ਿਆਦਾ ਵੀਡੀਓ ਪਾਈਆਂ, ਰੋਡ ਬਣ ਗਿਆ, ਉਹ ਬਣੀ ਜਾਂਦਾ ਕਿ ਬਣ ਗਿਆ ਉੱਥੇ। ਮੈਂ ਕਹਿੰਦਾ ਜਿਹੜਾ ਪੱਥਰੀ ਦਾ ਦਰਦ ਜਿਹਦੇ ਉੱਠਦਾ ਹੋਣਾ, ਉਹਦਾ ਵਿਚਾਰਾ ਉਂਝ ਹੀ ਦਰਦ ਨਾਲ ਹੀ ਠੀਕ ਹੋ ਜਾਂਦਾ ਨਾ ਵੀ ਕਿੱਧਰ ਚੱਲੇ ਆ। ਆਹ ਹੁਣ ਮਸਾਂ ਸਾਡਾ ਠੀਕ ਹੋਣ ਲੱਗਾ ਜੀ, ਉਹਦੇ ਵਿੱਚ ਵੀ ਹੇਰਾ ਫੇਰੀਆਂ ਹੋਣੀਆਂ, ਉਹਦੇ ਵਿੱਚ ਫਾਇਦਾ ਨਹੀਂ। ਸਭ ਤੋਂ ਵੱਡਾ ਨੁਕਸਾਨ ਕੀ ਹੈ ਲੋਕਾਂ ਦਾ?
ਯਾਰ ਆਪਾਂ ਜੋ ਮਰਜ਼ੀ ਕਹੀ, ਮੇਰੀ ਗੱਲ ਸੁਣੋ, ਨਹੀਂ ਆਪਾਂ ਹੁਣ ਧੱਕੇ ਨਾਲ ਕਹੀ ਜਾਈਏ ਵੀ ਉਹ ਚੀਜ਼ ਨਹੀਂ ਹੁੰਦੀ।
ਮੇਰੀ ਸਰਕਾਰ, ਮੈਂ ਤੁਹਾਡੀ ਕਦਰ ਕਰਦਾ ਜੀ।
ਅਸੀਂ ਸਾਡੀ ਮੇਰੀ ਗੱਲ ਸੁਣੋ, ਮੈਂ ਬਾਈ ਮੇਰੀ ਵੀ ਗੱਲ ਸੁਣੋ ਨਾ। ਸਾਡੀ ਤੁਸੀਂ ਸਾਨੂੰ ਕੁਐਸਚਨੇਬਲ ਤਾਂ ਹੋ ਜੇ ਅਸੀਂ ਇਸ ਤੇ ਕਰੀਏ, ਤੇ ਜਦ ਅਸੀਂ ਖੜੇ ਆ ਯਾਰ, ਅਸੀਂ ਆ ਸਾਡੀ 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 ਡਿਊਟੀ ਕੀ ਹੈਗੀ ਹੈ?
ਅਸੀਂ ਇੱਥੇ ਕੁਝ ਨਹੀਂ ਕੀਤਾ ਬਾਈ, ਕੁਝ ਨਹੀਂ ਕੀਤਾ। ਅਸੀਂ ਸਿਰਫ ਇਹਦਾ ਪੱਟ ਪਟਾਈ ਕੀਤੀ ਹੈ, ਸਿਰਫ ਇਹਦਾ ਬੈੱਡ ਬਾਨਾ ਹਜੇ ਆਪਣਾ ਫਾ- ਹਾਂ।
ਚੈੱਕ ਰੱਖਣ ਦੀ ਨਾ।
ਕਿੱਥੋਂ ਕਿੱਥੋਂ ਤੱਕ ਦੇ ਆਏ? ਹਲੇ ਸ਼ੁ- ਸ਼ੁਰੂਆਤ ਇੱਥੋਂ ਦੀ ਕੀਤੀ ਆ, ਪਹਿਲੀ ਸ਼ੁਰੂਆਤ ਆ, ਆਖਰੀ ਕਰੋ ਇਹਦੀ, ਭਜਾਓ ਇਹਨੂੰ।
ਆਹੀ ਹੈ ਪਹਿਲੇ ਸ਼ੁਰੂਆਤ।
ਮਹਾਰਾਜ ਮੇਰੀ ਗੱਲ ਸੁਣੋ ਮੇਰੇ ਵੀਰਾ, ਮੈਨੂੰ ਪਤਾ ਤੁਸੀਂ ਸਰਕਾਰੀ ਅਫਸਰ ਹੋ, ਵੀਹ ਦਬਾਅ ਰਹੇ ਨੇ ਤੁਹਾਡੇ ਤੇ, ਪਰ ਤੁਸੀਂ ਆਪਦੀ ਪਾਵਰ ਆਪ ਵਰਤੋ, ਲੋਕ ਤੁਹਾਡੇ ਨਾਲ ਖੜਨਗੇ।
ਹਾਂਜੀ, ਸ- ਸੁਣੋ ਮੇਰੀ ਗੱਲ, ਉਹਦੇ ਚ ਉਹ- ਬਿਲਕੁਲ ਉਹ ਚ ਅਥਾਰਟੀ।
ਸਾਨੂੰ ਦੱਸੋ ਜਿੱਥੇ ਤੱਕ ਪੈਂਦੇ ਸੀ ਪੰਜਾਬ ਨੂੰ ਵੰਗਾਰ ਦੇ ਧਰਨਾ ਲਾ ਦਿੰਦੇ ਆ। ਆ ਮੇਰੇ ਤੇ ਅੱਗੇ ਵੀ ਝੂਠਾ ਪਰਚਾ ਕਰਾਇਆ ਸੀ ਗੋਲਡੀ ਕੰਬੋਜ ਨੇ, ਇੱਥੇ ਮੇਰੇ ਪਾ ਕੇ ਪਰਚਾ, ਕਹਿੰਦੇ ਸੀ ਸਰਕਾਰੀ ਅਫਸਰਾਂ ਨਾਲ ਉਹ ਕੀਤੀ।
ਹੂੰ
ਮੈਂ ਬੜੀ ਕਦਰ ਕਰਦਾ ਨਾ ਅਫਸਰਾਂ ਦੀ, ਉਹਨਾਂ ਦਾ ਕੋਈ ਦੋਸ਼ ਨਹੀਂ ਹੁੰਦਾ ਜਦੋਂ ਪਿੱਛੇ ਉਹ ਆ ਗਿਆ
ਮੈਂ ਮੈਂ ਦੋ ਹਜ਼ਾਰ ਸੋਲਾਂ ਤੋਂ ਇੱਥੇ ਹਾਂ, ਮੈਂ ਤੁਹਾਨੂੰ ਉਦੋਂ ਦਾ ਜਾਣਦਾ।
ਜੀ। ਚਲੋ
ਆਪਾਂ ਬੜੀ ਵਾਰ ਮਿਲੇ ਆ, ਤੈਨੂੰ ਤੁਹਾਡੇ ਧਿਆਨ 'ਚ ਨਹੀਂ ਹੈਗਾ,
ਮੈਂ ਮੰਨਦਾ ਹੋਊਗਾ, ਮੈਂ
ਠੀਕ ਹੈ ਨਾ? ਤੇ ਅੱਜ ਤੱਕ ਆ ਮੇਰਾ ਰਿਕਾਰਡ ਆ, ਜਿੰਨੀਆਂ ਮੇਰੀਆਂ ਟਾਈਮ ਦੀਆਂ ਬਣੀਆਂ ਨਾ, ਅੱਜ ਤੱਕ ਇੱਕ ਵੀ ਨਹੀਂ ਖਰਾਬ ਹੋਈ। ਆ ਆ ਐਸੇ ਪਿੰਡ ਐਸੇ ਪਿੰਡ 'ਚ ਮੈਂ ਵੀ ਬਣਾਈਆਂ।
ਚੱਕ ਨਹੀਂ ਰਹੇ ਮਹਾਰਾਜ, ਕਿੰਨੇ ਕੁ ਬੀਜੀ ਹੋ ਗਏ, ਕੰਮ ਤੁਸੀਂ ਕਰਨਾ ਹੁੰਦਾ, ਘਰੇ ਬੈਠਾ ਹੁਣ ਆਰਾਮ ਨਾਲ।
घरे कोई बंद
ਅੱਛਾ ਜੀ,
जी
ਚਲੋ ਫਿਰ ਲਾਓ ਬੀਜੀ, ਕਿੰਨਾ ਕਾਈ ਜਾਂਦੇ ਨੇ ਹੁਣ।
नंबर ही ले लो ना आप, बात कर लो।
ਰੱਬ ਹੀ ਬਾਹਰ ਹੈ, ਤੁਹਾਡਾ ਨੀ ਚੱਕੇ ਸਾਡੇ ਕਿ ਚੱਕੋ। ਅਸੀਂ ਤਾਂ ਇਹਨਾਂ ਨੂੰ ਕਹਿੰਦੇ, ਅਸੀਂ ਤਾਂ ਤੁਹਾਨੂੰ ਨਾਲ ਤਾਂ ਤੁਹਾਨੂੰ ਨਾਲ ਕੁਝ ਨਹੀਂ ਕਹਿਣਾ, ਤੁਹਾਡੀ ਕਦਰ ਕਰਦੇ, ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਉਹਨਾਂ ਦੇ ਅੰਡਰ ਹੋ। ਚਾਹ ਪਾਣੀ ਪੀਣਾ ਦੱਸੋ, ਤੁਸੀਂ ਸਾਡੇ ਦੱਸੋ, ਦੁੱਧ ਬਾਅਦ ਦੀ ਸੇਵਾ ਦੱਸੋ।
ਨਹੀਂ ਬਸ ਭਾਈ, ਨਹੀਂ ਨਹੀਂ ਬਸ,
ਪਰ ਬੇਨਤੀ ਇਹ ਆ ਕਿ ਇਸ ਬ- ਵਿਅਕਤੀ ਦਾ ਟੈਂਡਰ ਕੈਂਸਲ ਕਰੋ। ਨਹੀਂ ਭਾਈ, ਅਸੀਂ ਹੋਰਾਂ ਜਥੇਬੰਦੀਆਂ ਨੂੰ ਵੰਗਾਰਦੇ ਹਾਂ, ਧਰਨਾ ਲਾਉਂਦੇ ਹਾਂ, ਫਿਰ ਅਸੀਂ ਅਫਸਰਾਂ ਦੀ ਵੀ ਜਾਂਚ ਮੰਗਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਫਿਰ ਅਸੀਂ ਅਫਸਰਾਂ ਦੀ ਜਾਂਚ ਮੰਗਾਂਗੇ ਕੀ ਗੱਲ ਕੀ ਹੈ, ਕਿਉਂ ਆਪਾਂ ਮਤਲਬ ਚੁੱਪ ਹੋ ਗਏ। ਆਹ ਲੋਕ ਇੱਥੇ ਹੁਣ ਲੋਕ ਕਿੰਨੀਆਂ ਗੱਡੀਆਂ ਨਾਲ, ਕਿਸੇ ਨੇ ਪੁੱਛਿਆ ਕੀ ਗੱਲ ਹੋਈ ਜਾਂਦੀ ਹੈ? ਜੋ ਲੋਕ ਪੁੱਛਦੇ ਨਹੀਂ, ਮੁੱਖ ਮੰਤਰੀ ਹੋ ਜਾਂ ਐਮ ਐਲ ਏ ਹੋ ਜਾਂ ਹੋਰ ਕਈ ਮੰਤਰੀ ਹੋ, ਜੇ ਅਫਸਰਾਂ ਨੂੰ ਕਹਿ ਦਈਏ ਤਾਂ ਅਫਸਰ ਗੱਲ ਸੁਣ ਉਹ ਧਿਆਨ ਕਰਦੇ ਨਹੀਂ, ਤਾਂ ਕੋਈ ਧਿਆਨ ਹੀ ਨਹੀਂ ਕਰਦਾ।
ਹੁਣ ਇੱਥੇ ਬਣਨੇ ਆ, ਚਲੋ ਵਧੀਆ ਬਣੇ।
ਵਧੀਆ ਬਣੇਗੀ ਬਾਈ, ਅਸੀਂ ਬੈਠੇ ਕਾਹਦੇ ਵਾਸਤੇ? ਸਾਡੀ ਕਾਹਦੀ ਡਿਊਟੀ ਹੈ?
ਉਹ ਮਹਾਰਾਜ
ਇਹੀ ਡਿਊਟੀ ਹੈ। ਹੁਣ ਅੱਜ ਛੁੱਟੀ ਹੈਗੀ ਆ, ਸਾਨੂੰ ਕੋਈ ਉਹ ਨਹੀਂ ਹੈਗਾ ਕਿ ਵੀ ਛੁੱਟੀ ਵਾਲੇ ਦਿਨ ਵੀ ਭੱਜੇ ਨੱਠੇ ਕਰੀ, ਸਾਡਾ ਵੀ ਘਰ ਘਰ ਬਾਰ ਹੈਗਾ।
ਬਿਲਕੁਲ।
ਅਸੀਂ ਅਸੀਂ ਸਵੇਰ ਦੇ, ਕਿਉਂਕਿ ਸਾਡੀ ਰਿਸਪੌਂਸਿਬਿਲਟੀ ਆਏ ਆ, ਅਸੀਂ ਫੇਰ ਵੀ ਸਵੇਰ ਤੋਂ ਲੱਗੇ ਆ ਕਿ ਵੀ ਯਾਰ ਸਾਰਾ ਆਪਣੇ
ਉਹਨਾਂ ਨੇ ਜਦੋਂ ਬੇਈਮਾਨੀ ਕਰਨੀ ਹੈ, Sdo ਸਾਹਿਬ ਇੱਕ ਗੱਲ ਲਿਖ ਲਓ ਜਿੱਥੇ ਲਿਖਣੀ ਆ, ਚੈੱਕ ਤੁਸੀਂ ਜੋ ਮਰਜ਼ੀ ਕਰੀ ਜਾਓ, ਜੇ ਤੁਸੀਂ ਚੈੱਕ ਕਰੋਗੇ ਤੁਹਾਡੀਆਂ ਬਦਲੀਆਂ ਇੱਥੇ ਕਰਨਗੇ, ਤੁਹਾਨੂੰ ਪਤਾ ਹੀ ਨਹੀਂ ਲੱਗਣ ਲੱਗਣਾ।
ਉਹਦੇ ਚੈੱਕ ਕਿਹਨੇ ਕਰਨਾ? ਚੈੱਕ ਲਈ ਤਾਂ ਅਸੀਂ ਹੈ ਨਾ। ਕਰ ਦੇਣ, ਕਰ ਦੇਣ, ਜਿੱਥੇ ਮਰਜ਼ੀ ਕਰਨ
ਇਹ ਇਹ ਰੀਅਲ ਗੱਲ ਆ। ਜਾਂ ਤੁਸੀਂ ਇਹ ਕਹੋ ਵੀ ਗੱਲ ਝੂਠ ਆ ਤਾਂ ਬੇਸ਼ੱਕ ਦੀ ਤੁਸੀਂ ਉਹ ਕਰੋ।
ਬਾਈ, ਜਿੱਥੇ ਮਰਜ਼ੀ ਕਰ ਦੇਣ, ਪਰ ਆਪਾਂ ਕੰਮ ਤੋਂ ਤਾਂ ਨਹੀਂ ਮੁਨਕਰ ਹੋ ਸਕਦੇ।
ਕਾਪੀ ਨਾ ਤੁਹਾਡੇ ਕੋਲੇ ਨਾ ਮੇਰੇ ਕੋਲੇ, ਕਾਰ ਦੇ ਸ਼ੀਸ਼ੇ ਤੇ ਲਿਖ ਲਓ ਉਹ ਨਾਲ ਦੀ ਨਾਲ।
ਬਿਲਕੁਲ
ਜੋ ਉਹਨਾਂ ਨੇ ਕਰਨਾ ਉਹਨਾਂ ਨੇ ਕਰ ਲੈਣਾ। ਇਸ ਕਰਕੇ ਬਈ ਆਪਦੀ ਪਾਵਰ ਰੱਖੋ, ਲੋਕ ਤੁਹਾਡੇ ਨਾਲ ਖੜਨਗੇ।
ਪਾਵਰ ਰੱਖ ਰਹੇ ਆ, ਜਿੰਨਾ ਸਾਡਾ ਹੈਗਾ ਅਸੀਂ ਆਪਾਂ ਕਰਾਂਗੇ,
ਫਿਰ ਉਹ ਜਿਹੜਾ ਸਮਾਨ ਆ ਜਾਂ ਤਾਂ ਮਾਹੂਆਣੇ ਦੇ, ਅਸੀਂ ਮਾਹੂਆਣੇ ਚੋਂ ਚੱਕਣ ਨਹੀਂ ਦੇਣਾ।
ਤਾਂ ਹੀ ਬਾਈ ਉਹ ਰਿਜੈਕਟ ਕੀਤਾ ਪਿਆ ਹੈਗਾ ਉੱਥੇ।
ਜਿੱਥੇ ਮਰਜ਼ੀ ਲੈ ਜਾਓ,
ਹਾਂ
ਹਾਂ, ਫਿਰ ਉਹ ਮੁੜ ਕੇ ਆਵੇ, ਪੁਲਿਸ ਆਵੇ ਜਾਂ ਇਹ ਕਰੇ, ਅਸੀਂ ਫਿਰ ਇਹ ਕਹਿੰਦੇ ਹਾਂ ਜਾਂ ਉਹ ਕਰੇ
ਨਾ ਚੱਕ ਨਾ ਚੱਕਣ ਦੋ,
ਹਾਂ
ਵੀ ਇਹ ਭਾਈ ਜਿਹੜਾ ਕੰਮ ਹੋਇਆ ਨਹੀਂ, ਇਸ ਸੜਕ ਦੇ ਇਕੱਲਾ ਉਹਨੂੰ ਟੈਂਡਰ ਮਿਲੇ ਜਾਂ ਬਾਕੀ ਪਿੰਡਾਂ ਦਾ ਵੀ ਉਹਦੇ ਕੋਲ ਹੀ ਆ?
ਜਿੱਥੇ ਮਰਜ਼ੀ ਸੁੱਟਣ ਇਸ ਦਾ।
ਇਹ
ਮੈਨੂੰ ਲੱਗਦਾ ਵਾਹ ਵਾਹ ਵਿਚਾਰ ਨੇ ਫੰਡ ਫੰਡ ਦਿੱਤਾ ਨਹੀਂ ਉਹਦੀ ਗੱਲੋਂ ਮੱਕੀ ਸਿੱਧੀ ਤੁਰਿਆ ਹੁੰਦਾ ਪ੍ਰੈਸ਼ਰ ਦੇ ਵਿੱਚ। ਇਹ ਕੌਣ ਆ? ਇੰਨਾ ਨਹੀਂ ਉਹ ਕਰਨਾ ਚਾਹੀਦਾ। ਲਾਓ ਜੀ ਫੋਨ। ਸਾਡੀ ਇੱਕੋ ਮੰਗ ਆ ਜੀ, ਉਹ ਬੰਦੇ ਦਾ ਟੈਂਡਰ ਕੈਂਸਲ ਹੋਣਾ ਚਾਹੀਦਾ ਬਸ।
ਚਲੋ ਬਸ ਠੀਕ ਹੈ, ਫਿਰ ਆਪਾਂ ਭੇਜ ਦਿੰਦੇ ਹਾਂ ਲਿਖ ਕੇ।
ਹਾਂ, ਟੈਂਡਰ ਕੈਂਸਲ ਹੋਣਾ ਚਾਹੀਦਾ।
बीजी चल रहा सर,
ਜਾਓ, ਇਹ ਟੈਂਡਰ ਦਾ ਜਿਹਨੂੰ ਟੈਂਡਰ ਮਿਲਿਆ ਉਹ ਹੈ
उसका ये इंजीनियर है।
ਇੰਜੀਨੀਅਰ ਆ।
हाँ जी,
ਆ ਵੇਖ ਲਓ ਮਹਾਰਾਜ, ਜਿਹੜੇ ਆ ਗਿਆ, ਚੈੱਕ ਕਰੋ,
चलो आओ। नहीं नहीं, ये उसका नहीं है, ये तो मिस्त्री है।
ਉਸਕਾ ਨਹੀਂ ਹੈ ਤੇ ਮਿਸਤਰੀ ਦਾ।
ਉਹ ਕਰਾ
बाद में करूँगा यार,
ਆ ਵੇਖ ਲਓ ਮਹਾਰਾਜ,
ਦੇ ਯਾਰ ਗੱਲ, ਇੱਕ ਇੱਕ ਮਿੰਟ, ਇੱਕ ਮਿੰਟ
एक बोतल पीछे चले सर।
ਗੱਲ ਕਰਾ ਨਾ।
ਸਭ ਤੋਂ ਵੱਡੀ ਗੱਲ ਇਹ ਆ ਕਿ ਕੋਈ ਇੱਥੇ ਜਿਵੇਂ ਕਹਿ ਲਓ ਨਾ, ਇੱਥੇ ਨਾ ਤਾਂ ਪੁੱਛ ਪੜਤਾਲ ਹੈਗੀ ਆ, ਉੱਥੇ ਉਹਨਾਂ ਸਮਾਨ ਸਾਰਾ ਕੁਝ ਕਰਤਾ, ਪਤਾ ਨਹੀਂ ਰੱਬ ਜਾਣੇ ਕਿਹੜੀ ਗੱਲੋਂ ਚੁੱਪ ਬੈਠਾ ਅਗਲਾ। ਇੱਥੇ ਦਬਦਬਾ ਕਿਹਦਾ? ਜਿਹਦੇ ਹੱਥੇ ਡੰਡਾ। ਹੁਣ ਉਹਨਾਂ ਦਬਦਬਾ ਹੈਗਾ, ਹੋ ਸਕਦਾ ਬੀਜੇਪੀ ਦਾ ਹੋਵੇ ਜਾਂ ਹੋ ਸਕਦਾ ਝਾੜੂ ਵਾਲਿਆਂ ਦਾ ਹੋਵੇ, ਰਲ ਮਿਲ ਕੇ ਚੱਲੀ ਜਾਂਦਾ। ਤੁਸੀਂ ਤੁਹਾਨੂੰ ਸਬੂਤ ਮਿਲ ਗਿਆ, ਉਹਨਾਂ ਨੇ ਪਾਉਣਾ ਉੱਥੇ, ਉਹਨੂੰ ਕਹੇ ਜੀ ਆ ਚੱਕੋ, ਫਿਰ ਹੋ ਗਿਆ। ਇਹ ਪੁਲਿਸ ਰਿਮਾਂਡ ਤੇ ਨਹੀਂ ਲੈਂਦੀ ਵੀ ਆ ਮਾਲ ਕਿਹਦਾ ਸੀ, ਪੁੱਛੋ ਕਿਹਦਾ, ਤੁਹਾਨੂੰ ਪਤਾ ਵੀ ਮਾਲ ਉਹਦਾ, ਫਿਰ ਤੁਸੀਂ ਪਾਓ ਉਹਨੂੰ, ਕਰੋ ਨਾ ਕੈਂਸਲ ਹੈ ਤੁਹਾਡਾ, ਜਾਓ ਇੱਥੋਂ।
ਬਿਲਕੁਲ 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 ਕੈਂਸਲ ਰਿਜੈਕਟ ਕਰਤਾ।
ਜਿਹੜਾ ਰਿਜੈਕਟ ਉਹਦਾ ਮਾਲ ਕੀਤਾ ਨਾ ਰਿਜੈਕਟ, ਮਾਲ ਰਿਜੈਕਟ ਨਾ ਕਰੋ, ਬੰਦਾ ਰਿਜੈਕਟ ਕਰੋ।
ਹਾਂ ਬਿਲਕੁਲ।
लो जी।
ਹਾਂਜੀ, ਕੌਣ ਇੰਜੀਨੀਅਰ ਸਾਹਿਬ?
हाँ जी, वो
ਹੈਲੋ।
ਪਾਣੀ ਦੇ
ਨਹੀਂ ਨਹੀਂ, ਗਲਤੀ ਮਹਾਰਾਜ, ਇਹ ਥੋੜਾ ਗਲਤੀ ਹੈ ਜੀ। ਆਪਾਂ ਮੰਨ ਲਓ ਗਲਤੀ, ਅਸੀਂ ਇਹ ਮੰਗ ਕਰ ਰਹੇ ਹਾਂ, ਧਰਨਾ ਸਾਨੂੰ ਲਾਉਣਾ ਪਿਆ ਅਸੀਂ ਲਾਵਾਂਗੇ ਕਿ ਤੁਹਾਡਾ ਜਿਹੜਾ ਇਹ ਟੈਂਡਰ, ਜਿਹੜੇ ਜਿਹਨੂੰ ਟੈਂਡਰ ਮਿਲਿਆ, ਟੈਂਡਰ ਕੈਂਸਲ ਹੋਣਾ ਚਾਹੀਦਾ।
ਆ ਦੇ ਯਾਰ, ਇੱਥੇ ਪਈ ਹੈ।
नहीं, वो तो बात सही है सर जी, मेरी बात सुनो, जो गलती हो गई ना, कोई नहीं, इसको चकवा देते हैं जी, एक गलती होगी, बंदे से गलती होती है, उसका समाधान तो होता ना सर।
ओ महाराज, इसका समाधान क्या है अभी आप बताएं, समाधान क्या है?
ਕੌਣ ਹੈਗਾ ਯਾਰ?
वो है महेंद्र के साथ है जी, महेंद्र है।
नहीं ले क्यों माल क्यों उठा के लेकर जाएं आप? आप तो वो सबूत ही उठा रहे हैं, वो नहीं उठाने देंगे। किसानों से बात करते हैं, मजदूर जत्थेबंदियों के साथ बात करते हैं, धरना लगाना पड़ा तो लगाएंगे।
ਕੁਛ ਨਹੀਂ।
मैं को गलती मान रहे हैं साहब मैं।
नहीं नहीं, गलती की बात नहीं है महाराज,
वो है कि नो महेंद्र के साथ महेंद्र के वो है नहीं
ਹਾਂ ਵੀ ਐਸੀ ਬਾਤ ਹੈ ਕਿ ਅਭੀ
ਛੱਡੋ ਉਹਨੂੰ, ਮੈਂ ਬੁਲਾਵਾਂਗਾ ਉਹਨਾਂ ਦੇ ਬੰਦੇ ਨੂੰ, ਇਹਨਾਂ ਦੇ ਬੰਦੇ ਨੂੰ ਮੈਂ ਬੁਲਾਵਾਂਗਾ।
ਇਹ ਤਾਂ ਮਹਾਰਾਜ ਤੁਸੀਂ ਵਲੇਟੀ ਜਾਂਦੇ ਸਾਰਾ ਕੁਝ। ਗੋਲੀ ਨਾ ਦਿਓ ਸਾਨੂੰ ਮਿੱਠੀ, ਉਹ ਬੰਦੇ ਭਜਾਓ ਇੱਥੋਂ, ਬੰਦੇ ਭਜਾਓ ਤੁਸੀਂ।
ਬਿਲਕੁਲ ਬਿਲਕੁਲ।
ਉਹ ਬੰਦੇ ਨੇ ਮੰਨੀ ਵੀ ਜਾਂਦੇ ਗਲਤੀ ਹੋ ਗਈ ਆ ਤੇ ਤੁਸੀਂ
ਕਿਹੜਾ ਹੈ, ਕੌਣ ਸੀਗਾ ਇਹ?
वो महेंद्र के महेंद्र है नहीं इन्हें सगे वो है नहीं, क्या नाम है
ਹਾਂ।
ਚਰਨਜੀਵ ਕੇ ਕੌਣ ਮਹਿੰਦਰ ਕੇ ਸਾਥ ਚਰਨਜੀਤ
चिरंजीव महेंद्र
ਯਾਰ, ਤੂੰ ਉਹਦੇ ਨਾਲ ਹੀ ਗੱਲ ਕਰਾ ਨਾ,
ਰਸਤਾ ਵਾਲਾ।
जिम्मी नाल
ਜਿਹੜਾ ਹੈਗਾ ਨਾ ਆਪਣਾ ਅਮਿਤ ਕੰਸਟਰਕਸ਼ਨ ਦਾ ਹੈਗਾ ਮੇਨ।
ਹਾਂ, ਉਹ ਵੀ ਇਹੋ ਜਿਹਾ ਬੰਦਾ ਦਿਓ ਜਿਹੜਾ ਪੈਰ ਤੇ ਪਾਣੀ ਨਾ ਪੈਣ ਦੇਵੇ। ਜਿਵੇਂ ਆਪਣੇ Sdo ਸਾਹਿਬ ਨੂੰ ਨਾ ਪੈਣ ਦਿੰਦੇ ਪੈਰ ਤੇ ਪਾਣੀ, ਉਵੇਂ ਦਿਓ ਬੰਦਾ ਸਾਨੂੰ ਕੋਈ।
ਪੈਰ ਤੇ ਪਾਣੀ ਪੈਣ ਵਾਲੀ ਕਿਹੜੀ ਗੱਲ ਹੈ? ਮੈਂ ਆਪਦੀ ਡਿਊਟੀ ਕਰ ਰਿਹਾ ਯਾਰ।
ਹੋਰ ਮਹਾਰਾਜ ਤੁਸੀਂ ਡਿਊਟੀ ਕਿੱਥੇ ਮਹਾਰਾਜ, ਫਿਰ ਡਿਊਟੀ ਕਰ ਰਹੇ ਤਾਂ ਉਹਨਾਂ ਕੋਲ ਜਾਓ ਵੀਰੇ ਇੱਥੋਂ, ਸਾਨੂੰ ਹੱਥਾਂ ਨੂੰ ਪਾ ਦਿਓ ਵੀ ਉਹ ਜਾ ਰਿਹਾ ਬੰਦਾ, ਅਸੀਂ ਖੁਸ਼ ਹੋ ਜਾਈਏ, ਅਸੀਂ ਵੀ ਤੁਹਾਡੀ ਜੈ ਜੈਕਾਰ ਕਰੀਏ ਵੀ ਕੋਈ ਹੈਗੇ ਸੱਚੇ ਇੱਥੇ।
ਐ ਤਾਂ ਬਾਈ ਕੋਈ ਸੱਚਾ ਨਹੀਂ ਬਣਦਾ ਜਿਵੇਂ ਤੁਸੀਂ ਕਹਿੰਦੇ ਹੋ ਨਾ, ਐ ਤਾਂ ਫਿਰ ਸਾਰੇ ਹੀ ਤੁਸੀਂ ਤੁਹਾਡੇ ਹਿਸਾਬ ਨਾਲ ਤਾਂ ਫਿਰ ਸਾਰੇ ਹੀ ਚੋਰ ਨੇ। ਅਸੀਂ ਜਦ ਖੜੇ ਹੋ ਕੇ ਯਾਰ ਰਿਸਪੌਂਸੀਬਲ ਬੰਦੇ ਕਹਿ ਰਹੇ ਆ ਕਿ ਵੀ ਇਸ ਹਿਸਾਬ ਤੇ ਕੰਮ ਤੇ ਨਹੀਂ ਪੈਣ ਦਿੰਦੇ।
ਮੈਂ ਤੁਹਾਨੂੰ ਚੋਰ ਇੱਕ ਵਾਰੀ ਵੀ ਨਹੀਂ ਕਹਿੰਦਾ।
ਨਹੀਂ ਨਹੀਂ ਨਹੀਂ, ਤੁਸੀਂ ਹੁਣ ਕਿਹਾ ਹੈ, ਇਨਡਾਇਰੈਕਟ ਵੇ ਨਾਲ ਕਹਿ ਦਿੱਤਾ ਬਾਈ, ਹੋਰ ਕੀ ਗੱਲ ਗਈ।
ਉਹ ਇਨਡਾਇਰੈਕਟ ਮਹਾਰਾਜ ਗੱਲ ਇਹ ਆ, ਫਿਰ ਤੁਹਾਨੂੰ ਪਤਾ ਇਨਡਾਇਰੈਕਟ ਉਹ ਵੀ ਮਾਲ ਪਿਆ ਹੀ ਉਹਨਾਂ ਦਾ, ਜੇ ਤੁਹਾਡੀ ਬੋਲੀ ਨਾਲ ਚੱਲੀ ਆ।
ਨਹੀਂ ਫਿਰ ਵਿਸ਼ੂ ਜੀ ਯਾਰ, ਮੈਂ ਉਹੀ ਗੱਲ ਕਹਿ ਰਿਹਾ ਨਾ, ਮੈਨੂੰ ਜੇ ਦਿਸ ਗਿਆ ਮੈਂ ਤਾਂ ਉਦੋਂ ਰਿਜੈਕਟ ਕਰਤਾ। ਮੈਂ ਆਪਦੇ ਕੰਮ ਤੇ ਜਿੱਥੇ ਮਰਜ਼ੀ ਲੈ ਕੇ ਜਾਵੇ ਯਾਰ,
ਉਹ ਮਹਾਰਾਜ ਲੈ ਕੇ ਤਾਂ ਜਾਊਗਾ ਨਾ, ਕਿਤੇ ਨਾ ਕਿਤੇ ਪਾਊਗਾ ਨਾ, ਭਲਾ ਢੱਠੇ ਖੂਹ 'ਚ ਸਿੱਟੇ।
ਜਿੱਥੇ ਮਰਜ਼ੀ ਲੈ ਜਾਵੇ, ਚਾਹੇ ਖੂਹ 'ਚ ਸੁੱਟੇ ਸਾਨੂੰ।
ਆਪਾਂ ਤਾਂ ਆਪਣੀਆਂ ਸੜਕਾਂ ਦੀ ਜ਼ਿੰਮੇਵਾਰੀ ਹੈ ਨਾ ਜੀ ਇੱਥੇ, ਜਦੋਂ ਅਸੀਂ ਪੈਣ ਦੇਣਾ ਨਹੀਂ ਇੱਥੇ ਜੀ।
ਨਹੀਂ ਨਹੀਂ ਨਹੀਂ, ਸੜਕਾਂ ਦੀ ਜ਼ਿੰਮੇਵਾਰੀ ਨਹੀਂ ਮਹਾਰਾਜ, ਤੁਹਾਨੂੰ ਪਤਾ ਲੱਗ ਗਿਆ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸ ਦੂੰ, ਉਸ ਤੋਂ ਬਾਅਦ ਤੁਸੀਂ ਵੀ ਉਹ ਕਰੋ ਚਾਹ ਪਾਣੀ ਸੇਵਾ ਹੋਏ। ਦੱਸਿਆ ਜੇ ਕੋਈ ਰਾਜਾ ਸੀਗਾ, ਮੂਰਖ ਰਾਜਾ, ਉਹਨੂੰ ਆ ਕੇ ਕਹਿੰਦਾ ਨਾ ਵੀ ਆਹ ਚੱਕੋ ਭਾਈ ਪੋਸ਼ਾਕ ਹੈਗੀ ਆ, ਪੋਸ਼ਾਕ ਪਾਓ, ਇਹ ਬੜੇ ਚੰਗੇ ਬੰਦਿਆਂ ਨੂੰ ਦਿਸਦੀ ਆ ਜਿਹੜੇ ਸਿਆਣੇ ਹੁੰਦੇ ਆ। ਉਹ ਕਹਿੰਦਾ ਲਿਆਓ ਜੀ ਪੋਸ਼ਾਕ ਦਿਓ।
लो जी
ਪੋਸ਼ਾਕ ਪਾਈ, ਕੋਈ ਪੋਸ਼ਾਕ ਨਹੀਂ ਸੀ। ਕੌਣ ਹੈ ਜੀ?
ये ठीक।
ਹੈਲੋ, ਸਤਿ ਸ੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਆ? ਚਲੋ ਸਾਡੇ ਹਾਲ ਤਾਂ ਤੁਸੀਂ ਆਪੇ ਵੇਖੀ ਜਾਂਦੇ ਆ ਜੀ। ਆ ਜਿਹੜਾ ਤੁਸੀਂ ਆ ਮਿੱਟੀ ਪਾ ਰਹੇ ਆ, ਮਿੱਟੀ ਤੁਹਾਨੂੰ ਕਿਹਨੇ ਕਿਹਾ ਮਿੱਟੀ ਪਾਓ?
ਭਾਈ ਸਾਹਿਬ, ਪਤਾ ਕੀ ਹੈ, ਮਿੱਟੀ ਨਾ ਕੋਈ ਸਟੈਂਡਿੰਗ ਬਾਈ ਦੇ ਲਈ ਹੁੰਦੀ, ਕੋਈ ਸੀਸੀ ਚ ਨਹੀਂ ਪੈ ਰਹੀ। ਆ ਨਿਚਲਾ ਕੰਮ ਸੀ, ਮਗਰ ਅਸੀਂ ਤੁਸੀਂ ਕਹਿਤਾ ਅਸੀਂ ਪਾਈ ਨਹੀਂ ਰਹੇ, ਸਾਰੇ ਚੱਕ ਲਾਂਗੇ, ਗੱਲ ਖਤਮ, ਆਪਾਂ ਕਿਉਂ ਜ਼ਿਆਦਾ ਕਰਦੇ?
ਤੇ ਫਿਰ ਪਾਈ ਲੈ ਚੱਕ ਕਿਉਂ ਲਓਗੇ ਜੀ? ਇਹ ਤਾਂ ਸਬੂਤ ਹੀ ਚੱਕ ਲੈਣਾ ਤੁਹਾਡਾ। ਇੱਕ ਬੰਦਾ ਕਹਿੰਦਾ ਜੀ ਆਪਾਂ ਆਹ ਕਰਦੇ, ਇੱਕ ਉਹ ਕਰਦੇ, ਤੁਸੀਂ ਖੱਡੇ ਪਾ ਤੇ ਉਹ ਟਿੱਬੇ ਚੋਂ ਮਿੱਟੀ ਚੱਕ ਕੇ ਉੱਥੇ ਮਿੱਟੀ ਪਾਈ ਆ। ਐ ਨਹੀਂ ਨਾ ਹੁੰਦੀ ਗੱਲ ਬਾਈ ਜੀ। ਜਿਹੜਾ ਤੁਸੀਂ ਉਹ ਟੈਂਡਰ ਤੁਹਾਨੂੰ ਮਿਲਿਆ ਹੋਇਆ।
ਹਾਂਜੀ।
ਹਾਂਜੀ, ਅਸੀਂ ਮਹਾਰਾਜ ਗੱਲ ਕਰਦੇ ਜਥੇਬੰਦੀਆਂ ਨਾਲ ਕਿ ਜਿਹੜਾ ਟੈਂਡਰ ਮਿਲਿਆ ਹੋਇਆ, ਟੈਂਡਰ ਵਾਲਾ ਭਾਈ ਸਾਡੇ ਪੰਜਾਬ 'ਚ ਆ ਕੇ ਕਰਦਾ ਖਰਾਬੀ, ਟੈਂਡਰ ਕੈਂਸਲ ਹੋਣਾ ਚਾਹੀਦਾ।
ਅੱਛਾ ਜੀ।
ਹਾਂਜੀ, ਇਹ ਕੋਈ ਗੱਲ ਨਹੀਂ, ਇਹ ਮਤਲਬ ਵੀ ਆਪਾਂ ਵੀ ਜੇ ਕੋਈ ਪੁੱਛਦਾ ਨਹੀਂ ਤੇ ਇੱਥੇ ਚੱਲੀ ਜਾਓ। ਸਾਡਾ ਬੇਸ਼ੱਕ ਦੀ ਭਾਵੇਂ ਪੰਜਾਬ ਦੇ ਲੋਕ ਨਸ਼ੇ ਦੇ ਵਿੱਚ ਮਾਰਤੇ ਆ, ਪਰ ਕੁਝ ਕੁ ਮਾੜੇ ਮੋਟੇ ਬੈਠੇ ਆ।
ਅੱਛਾ।
ਹਾਂ, ਇਹ ਮੈਂ ਮਤਲਬ ਕੋਈ ਗੱਲ ਨਹੀਂ ਗੀ।
ਭਾਈ ਸਾਹਿਬ, ਪੱਥਰ ਪਾਣਾ ਹੈ, ਅਸੀਂ ਪਾਣਾ ਹੀ ਨਹੀਂ ਯਾਰ, ਗੱਲ ਹੀ ਖਤਮ ਹੋ ਗਈ ਜਦੋਂ।
ਲੈ ਕਿਉਂ ਫਿਰ ਤੁਸੀਂ ਬਣਾਇਆ ਹੀ ਕਿਉਂ ਉਹਨੂੰ ਮਹਾਰਾਜ, ਸਿੱਟੇ ਕਿਉਂ ਉੱਥੇ, ਮਿੱਟੀ ਚੱਕੀ ਕਿਉਂ ਤੁਸੀਂ, ਕ੍ਰੈਸ਼ਰ ਚ ਰਲਾਈ ਕਿਉਂ ਜੇ ਪਾਉਣੀ ਨਹੀਂ ਸੀ ਤਾਂ? ਇਹ ਤਾਂ ਰੌਲਾ ਪੈ ਗਿਆ ਨਾ ਤਾਂ ਇਹ।
ਚਲੋ ਦੇਖ ਲਓ ਭਾਈ ਸਾਹਿਬ।
ਹਾਂ, ਦੇਖ ਰਹੇ ਆ ਜੀ। ਉਹ ਹੁਣ ਪੋਸ਼ਾਕ ਸਾਰਿਆਂ ਨੂੰ ਪਤਾ ਵੀ ਰਾਜੇ ਨੇ ਨਹੀਂ ਪਾਈ, ਉਹ ਸਾਰੇ ਸਿਆਣੇ ਬਣੀ ਜਾਂਦੇ ਵੀ ਹਾਂ ਭਾਈ ਪਾਈ ਆ। ਇਸ ਕਰਕੇ ਮਹਾਰਾਜ ਉਹ ਕਰੋ।